ਲੋਕਾਂ ਦੇ ਮਿਹਣੇ ਖਾ ਖਾ ਕੇ, ਰੇਹ ਪਵਾ ਕੇ ਤਾਂ ਫਿਰ ਬਰਸੀਨ ਕਰੇ ਲਿਆ।
ਪੰਮੇ ਨੇ ਪਤਾ ਨਹੀਂ ਵਾਢਾ ਲਾਇਆ, ਪਤਾ ਨਹੀਂ ਨਹੀਂ ਲਾਇਆ।
ਹਾਂ।
ਜਿੰਨੀ ਪੰਮੇ ਦਾ ਬਰਸੀਨ ਦਾ ਨਵਾਂ ਵੱਢ ਤਾ 4 ਦਿਨ ਮਾ।
ਭਾਵੇਂ
ਠੀਕ ਹੈ।
ਆਪਾਂ ਐਡੀ ਬੜੀ ਧਰਤੀ ਪਰ ਰਹਿੰਦੇ ਆਪਾਂ, ਇਹਨੂੰ ਭੁਲਾ ਕੇ ਫਿਰ ਕਾਹਦਾ ਪੜ੍ਹਾਈ ਦਾ।
ਨਾ ਜ਼ਰੂਰੀ ਹੈ ਇਹ।
ਨਾ ਨਾ, ਠੀਕ ਹੈ।
ਜ਼ਰੂਰੀ ਹੈ ਤਾਂ।
ਸਾਰਾ ਇਤਿਹਾਸ ਜ਼ਰੂਰੀ ਆ।
ਹੋਰ।
ਸਿੱਖ ਇਤਿਹਾਸ ਸਾਰਾ ਜਾਣਨਾ ਜ਼ਰੂਰੀ ਆ ਭਾਈ। ਨਿਗਾਹ ਪੂਰੀ ਮਰਾ ਕੇ ਲੈ ਵੀ ਖੇਤ ਸਾਫ਼ ਆ।
ਰੌਣਕਾਂ ਲੱਗੀਆਂ ਪਈਆਂ ਬਾਈ। ਸਤਿ ਸ਼੍ਰੀ ਅਕਾਲ ਜੀ। ਸਾਗ ਲਿਆਇਆ ਭਾਈ। ਘਰਦੇ ਕਹਿੰਦੇ ਸਾਗ ਲਿਆ। ਇੱਧਰ ਪਹਿਲਾਂ ਗਿਆ ਤਾਂ ਮੈਂ ਤੋੜਨ, ਫਿਰ ਆ ਕੇ ਵਿੱਚ ਨੂੰ ਵਿਆਹ ਹੈ, ਵਿਆਹ ਤੇ ਫਿਰ ਸਾਗ ਮੁੜ ਕੇ ਗਿਆ ਹੀ ਨਹੀਂ। ਉਹ ਜੱਗੇ ਆਇਓ, ਫਿਰ ਵਿਆਹ ਨੂੰ ਤੇਰਾ ਮੈਂ ਜਾਇਆ, ਹੁਣ ਸਾਗ ਮੁੜ ਕੇ ਆਇਆ ਨਹੀਂ। ਅੱਜ ਕਹਿੰਦੇ ਸਾਗ ਲਿਆ ਕੇ ਦੇ, ਕੱਲ੍ਹ ਨੂੰ ਫੇਰ ਵਿਆਹ ਏ। ਮੈਂ ਕਿਹਾ ਹੁਣ ਇਹਨੂੰ ਫਿਰ ਅੱਜ ਬਣਾ ਲਿਓ ਸਾਗ, ਕੱਲ੍ਹ ਨੂੰ ਫੇਰ ਰੱਖ ਲਿਓ।
ਕੱਲ੍ਹ ਨੂੰ ਕਿਹਦਾ ਵਿਆਹ ਆ ਗਿਆ?
ਕੱਲ੍ਹ ਨੂੰ ਵਿਆਹ ਰਿਸ਼ਤੇਦਾਰੀ ਵਾ। ਹੁਣ ਤੈਨੂੰ ਤਾਂ ਰਿਸ਼ਤੇਦਾਰੀ ਵੀ ਦੱਸਾਂ। ਆ ਮਿਲ ਵੀ ਇੱਧਰ, ਉਹ ਪੜ੍ਹਿਆ ਆ।
ਜੀ ਸਾਰਿਆਂ ਨੂੰ।
ਪੜ੍ਹਿਆ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਕਿਹੜਾ ਸਕੂਲ ਚ ਪੜ੍ਹਦਾ? ਕਿਹੜਾ ਜਾਏ ਪਤਾ ਨਾ?
ਦੱਸ ਦੇ।
ਭੈਰੋ ਮਾਜਰੇ।
ਭੈਰੋ ਮਾਜਰੇ ਪੜ੍ਹਦਾ ਭਾਈ ਇਹ। ਨਾਂ ਕਿਆ ਹੈ?
ਸਾਹਿਬਜ਼ਾਦਾ ਜੁਝਾਰ ਸਿੰਘ ਅਕੈਡਮੀ।
ਠੀਕ ਹੈ।
ਤਾਂ ਹੁਣ ਚਾਰੇ ਸਾਹਿਬਜ਼ਾਦਿਆਂ ਦੇ ਨਾਂ ਦੱਸ ਦੇ, ਦੱਸ ਦੇ, ਦੱਸ ਦੇ, ਮੈਂ ਚੀਜ਼ੀ ਦਵਾਉਂਗਾ। ਛੇਤੀ।
ਭੁੱਲ ਗਿਆ ਹੁਣ।
ਨਾ ਨਾ, ਪਤਾ ਏ।
ਦੱਸ ਦੇ ਚਾਰ ਸਾਹਿਬਜ਼ਾਦਿਆਂ ਦੇ ਕਿਆ ਨਾਂ ਹੈ?
ਛੇਤੀ ਦੱਸ ਦੇ।
ਬਾਬਾ ਜੋਰਾਵਰ।
ਦੱਸ, ਦੱਸ ਦੇ।
ਚੱਲ।
ਦੱਸਣਾ ਨਹੀਂ ਮੈਂ।
ਸ੍ਰੀ ਗੁਰੂ
ਗੋਬਿੰਦ ਸਿੰਘ।
ਚਾਰ ਸਾਹਿਬਜ਼ਾਦੇ ਨੇ ਕਿਹਾ।
ਸਾਹਿਬਜ਼ਾਦੇ ਨੇ ਕਿਹਾ ਤੈਨੂੰ।
ਦੱਸ।
ਹਾਂ।
ਛੇਤੀ ਛੇਤੀ।
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਯਾਦ ਕਰਦਾ ਹੁਣ ਇਹ।
ਨਹੀਂ ਨਹੀਂ, ਯਾਦ ਆ, ਸੰਗ ਦੱਸ।
ਇਹ ਜਾਗ ਗਿਆ।
ਸਾਹਿਬ ਜੁਝਾਰ ਸਿੰਘ ਜੀ।
ਦੱਸ।
ਜੋਰਾਵਰ ਤੇ
ਜੋਰਾਵਰ ਸਿੰਘ, ਫਤਿਹ ਸਿੰਘ।
ਨਾ, ਹੁਣ ਨਹੀਂ, ਅੜ ਗਿਆ ਕੰਮ ਹੁਣ। ਜੇ ਦੱਸਣਾ ਤਾਂ ਦੱਸ ਦਿੰਦਾ।
ਬੋਲਣਾ ਨਹੀਂ।
ਹੁਣ ਨਹੀਂ ਬੋਲਣਾ।
ਦੱਸਣਾ ਹੁੰਦਾ ਮੈਂ ਤਾਂ ਜਦ ਦੱਸ ਦਿੰਦਾ।
ਹਾਂ।
ਇਹ ਮੇਰੇ ਕੋਲ ਆ ਕੇ ਘੱਟੇ ਬੋਲਦਾ ਉਰੇ।
ਤੁਹਾਡੇ ਥੋੜਾ ਜਿਹਾ ਡਰਦਾ।
ਬਾਬਾ ਅਜੀਤ ਸਿੰਘ ਜੀ।
ਹਾਂ।
ਬਾਬਾ ਜੁਝਾਰ ਸਿੰਘ ਜੀ।
ਹਾਂ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਵਾਹ ਜੀ ਵਾਹ।
ਸੰਗ ਦਾ ਹੁਣ ਖੁੱਲਿਆ।
ਹੁਣ ਖੋਲਿਆ।
ਠੀਕ ਹੈ ਗੱਲ।
ਸਾਰਾ ਕੁਝ ਆ।
ਹਾਂ, ਸਾਰਾ ਕੁਝ।
ਹਾਂ। ਡਰ ਜਾਂਦਾ।
ਨਾ, ਵਧੀਆ ਚਾਹੀਦੇ ਯਾਰ, ਇਹ ਤਾਂ ਇਹ ਚੀਜ਼ਾਂ ਜ਼ਰੂਰੀ ਆ।
ਆਉਂਦਾ ਨਹੀਂ ਨਾ ਹੈਗਾ।
ਆਪਣੇ 10 ਗੁਰੂਆਂ ਦੇ ਨਾਮ ਸਭ ਕੁਝ ਉਹਨਾਂ ਦੀ ਡਿਟੇਲ।
ਸਾਰੇ ਪਤਾ। ਪਹਿਲੀਆਂ ਤਿੰਨ ਪੌੜੀਆਂ।
ਹਾਂ, ਠੀਕ ਹੈ, ਤਾਂ ਹੀ ਲੋਟ ਆਉਣਾ ਕੰਮ ਫਿਰ ਇਹਦਾ।
ਉਹ ਸੰਗ ਜਾਂਦਾ, ਕਿਸੇ ਮੂਹਰੇ ਨਹੀਂ ਬੋਲਦਾ।
ਅਸੀਂ ਸਕੂਲ ਚ ਪੜ੍ਹਦੇ ਤੇ ਗੁਰਮਤਿ ਮਾਡਲ ਚ, ਉੱਥੇ ਸਾਨੂੰ ਇੱਕ ਸਬਜੈਕਟ ਦਾ ਅਲੱਗ ਇਹ।
ਹਾਂ।
ਰੋਜ਼ ਇੱਕ ਆਖਰੀ ਜਮਾਤ ਹੋਣੀ ਸਾਡੀ ਇਸ ਸਬਜੈਕਟ ਦੀ ਉਹ।
ਆਹੋ ਫਿਰ।
ਹੁਣ ਜਿਹੜੀ ਅਕੈਡਮੀ ਭੈਰੋ ਮਾਜਰੇ ਬਾਬਾ ਯਾਰ ਸਿੰਘ ਦੀ, ਬਾਬਾ ਅਜੀਤ ਸਿੰਘ ਦੀ, ਇਹਨਾਂ 'ਚ ਆਹੀ ਆ ਪ੍ਰੇਅਰ ਵੀ, ਬੱਸ 'ਚ ਵੀ ਜਾਂਦੇ ਹੋਏ ਪ੍ਰੇਅਰ ਵੀ ਏਕਮਕਾਰ ਦੀ, ਹਿੰਦੀ ਨਹੀਂ ਬੋਲਣੀ, ਪੰਜਾਬੀ ਬੋਲਣੀ ਪਿਓਰ, ਇੰਗਲਿਸ਼ ਜ਼ਰੂਰ ਆ, ਪੜ੍ਹਾਉਂਦੇ ਅਲੱਗ ਪੜ੍ਹਾਉਂਦੇ ਆ, ਪਰ ਮੇਨ ਪਹਿਰਾਵਾ ਪੰਜਾਬੀ ਮੂਹਰੇ ਕਰਿਆ।
ਚਾਹੀਦਾ ਹੀ ਪੰਜਾਬੀ ਆ।
ਨਿਆਣੇ ਵੀ ਬਹੁਤ ਆ।
ਚਾਹੀਦਾ ਪੰਜਾਬੀ ਆ।
ਇਹਦੀ
ਇੱਥੇ ਦੇ ਬਾਈ, ਇਹ ਸਕੂਲ ਮਾ ਤੇ ਨਿਆਣੇ ਤਾਂ ਹੀ ਠਾਉਣ ਲੱਗ
ਇਹਦੀ ਕਲਾਸ ਮਾ 47 ਨਿਆਣੇ ਆ, ਤਿੰਨ ਕਲਾਸਾਂ ਬਣਾਈਆਂ ਵੀ ਇੱਕ ਦੀਆਂ ਹੀ।
ਆਹੋ।
47 ਨਿਆਣੇ ਬਾਈ, ਸਾਰੇ ਲੱਗੇ ਹੋਏ ਆ, ਕਿਉਂਕਿ ਵਧੀਆ ਚੀਜ਼ ਆ।
ਨਾ, ਨਾ,
ਉਹ ਹਿੰਦੀ ਬੋਲੇ ਬੰਦਾ, ਨਾ ਪਤਾ ਹੋਵੇ ਵੀ ਕਿਆ ਚੀਜ਼ ਆ ਕਿਆ ਨਹੀਂ।
ਆਪਣਾ ਇਤਿਹਾਸ ਜਾਣਨਾ ਜ਼ਰੂਰੀ ਆ।
ਸਭ ਕੁਝ ਪਤਾ ਇਹ।
ਹੁਣ ਸਾਨੂੰ ਚਾਚੇ ਪਹਿਲੀਆਂ 15 ਪੌੜੀਆਂ ਲਾਜ਼ਮੀ ਤੀਆਂ ਵੀ ਭਾਈ ਸਾਨੂੰ ਯਾਦ ਹੋਣੀ ਚਾਹੀਦੀ ਕੰਠ ਮੂੰਹ ਜ਼ਬਾਨੀ।
ਉਹ ਪੜ੍ਹਾਈ ਆ।
ਤੇ ਸਾਨੂੰ ਕਲਾਸ ਸਟਾਰਟ ਹੋਣ ਤੋਂ ਪਹਿਲਾਂ ਪਾਠ ਸਿਖਾਇਆ ਕਰਦੇ ਤੇ ਕੱਲਾ ਕੱਲਾ ਨਿਆਣੇ ਨੂੰ ਮੂਹਰੇ ਕਰਨਾ, ਅੱਜ ਤੇਰੀ ਵਾਰੀ ਆ, ਤੂੰ ਸੁਣਾ।
ਹਾਂ।
ਵੀ ਸਾਰੇ ਤੇਰੇ ਨਾਲ ਬੋਲੂਗੇ, ਐਂ ਚੱਲਦਾ ਕੰਮ।
ਆਹੋ, ਠੀਕ ਹੈ।
ਆਪਾਂ ਐਡੀ ਬੜੀ ਧਰਤੀ ਪਰ ਰਹਿੰਦੇ ਆ ਭਾਈ, ਇਹਨੂੰ ਭੁਲਾ ਕੇ ਫਿਰ ਕਾਹਦੇ ਪੜ੍ਹਾਈ ਦਾ।
ਨਾ, ਜ਼ਰੂਰੀ ਹੈ ਇਹ।
ਨਾ, ਨਾ, ਠੀਕ ਹੈ।
ਜ਼ਰੂਰੀ ਹੈ ਤਾਂ।
ਸਾਰਾ ਇਤਿਹਾਸ ਜ਼ਰੂਰੀ ਆ।
ਹੋਰ।
ਸਿੱਖ ਇਤਿਹਾਸ ਸਾਰਾ ਜਾਣਨਾ ਜ਼ਰੂਰੀ ਹੈ ਭਾਈ।
ਆਜਾ, ਆਜਾ, ਤੂੰ ਵੀ ਬੈਗ ਵਿੱਚ ਚੱਲ ਗਈ।
ਇਹ ਵੀ ਸਕੂਲ ਤੇ ਆਇਆ।
ਇਹ ਸਕੂਲ ਤੇ ਆਇਆ ਵਾ, ਉਹ ਦੇਖ ਉੱਧਰ ਕਿੱਡਾ ਮੁੰਡਾ ਆਇਆ ਸਕੂਲ।
ਬੈਗ ਸਾਰੇ ਲਈ ਫਿਰਦੇ ਆ, ਉਹ ਵੀ ਬੈਗ ਲਈ ਫਿਰਦਾ ਆ ਵੀ। ਇੱਧਰ ਪਿੱਛੇ ਆ ਵੀ ਪਿਆ।
ਉਹ ਰੜਕਾ ਦੂਆ ਲਿਆ ਕੇ ਰੱਖ ਲੈ 150 ਦਾ ਉਰੇ।
ਨਾ ਕੋਈ ਨਾ, ਤਾਂ ਐਡਾ ਚੱਕਰ ਨਹੀਂ ਹੈਗਾ ਇਹ।
ਹੈਂ?
ਕੋਈ ਦਾ ਸਹੀ ਨਹੀਂ।
ਨਾ, ਨਾ, ਪੱਤੇ ਪਾ ਵੱਜ ਜਾਂਦਾ ਸੀ ਕਿ ਐ ਰੜਕੇ ਨਾਲ ਕੋਡਾ ਹੋਣਾ ਪੈਂਦਾ, ਦੂਏ ਨਾਲ ਫਟਾਫਟ ਮਾਰ ਦੇ, ਵੱਜ ਜਾਂਦਾ।
ਪੱਤੇ ਹੋ ਜਾਣੇ, ਹਾਂ। ਮੈਂ ਤਾਂ ਇਹਨੂੰ ਉਹ ਕਹਿੰਦੇ ਜਿਹੜਾ ਤੇਰਾ ਹਵਾ ਜਿਹੜਾ ਪੰਪ ਜੀ ਨਹੀਂ ਹੈਗਾ।
ਹਾਂ।
ਉਹ ਹਾਂ ਵਧੀਆ। ਥੋੜਾ ਜਿਹਾ ਏਰੀਆ ਦਾੜ ਦਾੜ ਮਾਰਿਆ ਬਾਹਰ।
ਰਹਿ ਗਏ ਚਾਰ ਕੁ ਦਿਨ।
2 ਦਿਨ ਬਾਅਦ, 2-3 ਦਿਨ ਬਾਅਦ ਮਾਰਦੇ ਇਹਨੂੰ, ਠੀਕ ਆ ਪੱਤੇ। ਪੱਤੇ ਨਾਲੇ ਉਰੇ ਪੱਤੇ ਕੁਛ ਨਹੀਂ ਕਹਿੰਦੇ, ਇੱਕ ਦੋ ਦਿਨ ਪੱਤੇ ਪਏ ਵੀ ਰਹੇ, ਤੀਜੇ ਦਿਨ ਝਾੜੂ ਮਾਰਤਾ, ਕੋਈ ਚੱਕਰ ਨਹੀਂ ਐਡਾ। ਉਰੇ ਕਿਹੜੇ ਫਸਲ ਆ ਇਹ?
ਨਾ, ਨਾ, ਠੀਕ ਆ।
ਕੁਰਸੀਆਂ ਕੱਢੀਆਂ, ਮਹਿਮਾਨ ਆ ਰਹੇ।
ਯਾ, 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 ਯਾ।
ਹੋਰ ਬਾਕੀ ਸੁਣਾਓ ਗੱਲਬਾਤ ਕੋਈ ਆਪਣੀ ਗੱਲ।
ਵਿਆਹ ਨੂੰ ਮੈਂ ਕਿਹਾ ਮੇਰਾ ਕੱਲ੍ਹ ਜਾਣਾ ਤਾ ਵਿਆਹ ਨੂੰ ਮੈਂ।
ਹਾਂ।
ਕੱਲ੍ਹ ਤਾਂ ਮੇਲ ਤਾ, ਕੱਲ੍ਹ ਮੈਂ ਮੇਲ ਪਰੇ ਕੰਮ ਨਿਬੇੜ ਆਉਣਾ ਆਪਾਂ ਨੇ ਵੀ ਉੱਥੇ ਐਤਵਾਰ ਰਹਿਣ ਦੂੰਗੇ।
ਸਕੂਲ 'ਚ ਵਿਆਹ ਤਾ।
ਹੈਂ? ਫੇਰ ਕਿਆ ਹੁਣ ਕੱਲ੍ਹ ਮੈਨੂੰ ਕੰਮ ਹੋਰ ਪਾਸੇ ਨਿਕਲਿਆ ਵਿਚਾਲੇ, ਕਾਰਡ ਦੇ ਬਾਅਦ। ਜਿਹੜਾ ਵਿਆਹ ਦਾ ਕਾਰਡ ਆਇਆ ਵਾ ਤਾ। ਕੱਲ੍ਹ ਉੱਧਰ ਜਾਣਾ ਪੈ ਗਿਆ, ਹੁਣ ਕੱਲ੍ਹ ਨੂੰ ਪੈਲਸ ਮਾ ਜਾਣਾ ਪੈਣਾ ਮੈਨੂੰ। ਵਿਆਹ ਦੇਖ ਲੈ ਕਿੱਡਾ ਲੰਬਾ ਚੌੜਾ, ਕਿੱਥੇ ਰਿਸ਼ਤੇਦਾਰੀ ਗਾਹਾਂ। ਹੁਣ ਤਾਂ ਅਗਲਾ ਆਪਣੇ ਨਾਲ ਆਪਣਾ ਨਹੀਂ ਵਰਤਦਾ। ਹੈ ਕਿ ਨਹੀਂ? ਚਾਹੇ ਰਿਸ਼ਤੇਦਾਰ ਹੀ ਹੈ ਕੋਈ ਖਾਸ।
ਜਾਂ ਕੋਈ ਬੁਲਾਉਂਦਾ ਫਿਰ ਜਾਣਾ ਪੈਂਦਾ।
ਹੋਰ ਗਾਹਾਂ ਬੀਬੀ ਦੇ ਮਾਮੇ ਦੇ ਪੋਤਾ, ਗਾਹਾਂ ਉਹਦਾ ਮੁੰਡਾ, ਉਹਦੇ ਗਾਹਾਂ ਉਹਦੇ ਮੁੰਡੇ ਦਾ ਵਿਆਹ ਹੈ ਗਾਹਾਂ, ਦੇਖ ਲੈ ਤੂੰ।
ਜਾਣਾ ਪੈਂਦਾ।
ਤਿੰਨ ਚਾਰ ਕਿਸ਼ਤਾਂ ਹੋ ਗਿਆ। ਤਿੰਨ ਚਾਰ ਜਗ੍ਹਾ ਲੱਗ ਗਿਆ।
ਚੱਕੀ ਮੋਟਰਸਾਈਕਲ।
ਹੈ ਕਿ ਨਹੀਂ? ਚੱਲ। ਕਰਾਂ ਲਾ ਕੇ।
ਬਾਕੀ ਭਾਈ ਆ ਸਾਗ ਲਿਆਂਦਾ ਹੁਣ ਇਹਨੇ। ਇਹ ਹੁਣ ਬਣਾਉਣ ਲੱਗੇ ਮੈਨੂੰ ਲੱਗਦਾ, ਇਹ ਮੋਟਰ ਪਰ ਧਰੂੰਗੇ ਸਾਗ ਅੱਜ ਇਹ। ਓ ਚਾਚੇ।
ਹਾਂ।
ਆ ਸਾਗ ਮੋਟਰ ਪਰ ਧਰੂੰਗਾ ਹੁਣ ਤੂੰ?
ਮੈਂ ਕਹਿੰਦਾ ਉਰੀ ਧਰ ਦਿੰਦੇ ਆ।
ਜਿਹੜੇ ਹਿਸਾਬ ਨਾਲ ਇਹਨੇ ਚੁੱਲ੍ਹਾ ਚੋਂ ਕੱਢਿਆ ਬਾਹਰ, ਤੂੰ ਸਾਗ ਧਰੇ ਲੈ ਉਰੀ।
ਆਹੋ, ਮੈਂ ਆਈ ਕਹਿੰਦਾ ਚੁੱਲ੍ਹਾ ਕੱਢ ਲਾ ਇਹਨਾਂ ਨੇ।
ਬਾਕੀ ਪੱਤਾ ਦੇਖ, ਪੱਤਾ ਕੋਈ ਚੱਕਰ ਨਹੀਂ, ਪੱਤਾ 2 ਦਿਨ ਪਿਆ ਵੀ ਰਿਹਾ, ਕੋਈ ਮੈਟਰ ਨਹੀਂ ਇਹਦਾ।
ਆਹੋ, ਨਹੀਂ ਫੇਰ ਵੀ ਸਾਫ਼ ਰਹਿੰਦਾ ਯਾਰ।
ਨਾ, ਉਹ ਦੱਸਦਾ ਜੇ ਦੋ ਤੀਏ ਦਿਨ ਝਾੜੂ ਵੱਜ ਗਿਆ, ਕੋਈ ਐਡਾ ਸਹੀ ਨਹੀਂ ਹੈਗਾ। ਇਹ ਕਿਹੜੇ ਫਸਲ ਖਰਾਬ ਕਰੂਗਾ।
ਹੋਰ ਕਿਆ, ਐਂ ਸਾਫ਼ ਹੋ ਜਾਊ।
ਹੌਲੀ ਹੌਲੀ ਸਾਫ਼ ਕਰ ਦੋ, ਘਾਹ ਆ ਬੜਾ। ਹਾਂ, ਝਾੜੂ ਵਾਲੀ ਗੱਲ ਤੇਰੀ ਸਹੀ ਆ ਵੀ ਝਾੜੂ ਦੂਆ
ਮੋਟਰਸਾਈਕਲ ਰੱਖਿਆ ਤੇ ਨਿਕਲੇ ਜਗ੍ਹਾ ਛੱਡ ਲਿਓ ਮਾੜੀ ਜੀ।
ਵੀ ਝਾੜੂ ਬੜਾ ਚਾਹੀਦਾ ਦੂਆ, ਜਿਹੜਾ ਆਪਾਂ ਖੜੇ ਮਾਰਦੀ ਜਿਹੜਾ ਤੇਰਾ ਉੱਥੇ ਆ, ਮੈਸਾਂ ਵਾਸਤੇ।
ਹਾਂ, ਨਾ, ਠੀਕ ਹੈ।
ਲੈ ਬਾਈ, ਦਿਖਣ ਲੱਗ ਗਈ ਸੜਕ ਪੂਰੀ ਸਾਫ਼।
ਲੱਗ ਗਈ ਬਾਈ ਦਿਖਣ।
ਬਾਕੀ ਲਾਈਨ ਵੀ ਸੜਕ ਵਾਲੀ ਰਹਿ ਗਈ ਹੁਣ।
ਬਹੁਤ ਹੀ ਰਹਿ ਗਈ, ਥੋੜਾ ਜਿਹਾ ਰਹਿ ਗਿਆ। 20 30 ਬੂਟੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, 10, 11, 12।
ਇਹ ਤਗੜੇ ਬੂਟੇ। ਇਹ ਮੈਂ ਕਿਹਾ ਹਾਂ, ਹਾਂ, ਤਗੜੇ ਬੂਟੇ ਇਹੀ ਆ। ਦੇਖ ਤਾਂ ਬੂਟਾ ਕਿਹੋ ਜਿਹਾ ਪਿਆ ਲੈ।
24-25 ਬੂਟੇ ਆ ਰਹਿ ਗਏ ਇੱਧਰ, ਬਾਕੀ ਹੋਰ ਰਹਿ ਗਏ। ਕੱਲ੍ਹ ਨੂੰ ਨਿਬੜ ਜੂਗਾ ਮੈਨੂੰ ਮੈਂ ਤਾਂ।
ਆਪਾਂ ਤਾਂ 10 ਦਾ ਟਾਈਮ ਦਿੱਤਾ ਵਾ। ਹਾਂ, ਆਪਾਂ ਨੂੰ ਕੋਈ ਚੱਕਰ, ਆਪਾਂ 10 ਨੂੰ ਲੈਣਾ ਵਿਹਲੇ, 10 ਨੂੰ ਵਿਹਲਾ ਹੋ ਜਾਣਾ।
ਕਿਉਂਕਿ ਹੁਣ ਇਹਦੀ ਜੜ੍ਹਾਂ ਕਿਆ ਲੋੜ ਆ ਪਟਾਉਣੇ ਦੀ, ਆਪਾਂ ਨੇ ਕਿਹੜੇ ਹਲੇ ਉਹ ਕਰਨਾ। ਤਵੀਆਂ ਨਾਲ ਵਾਹ ਦੇਣੇ ਵਿੱਚ।
ਜਿਹੜਾ ਦੇਖ, ਵਿੱਚ ਹੀ ਤੇ ਇੱਕ ਵਾਰ ਜੇ ਕਿਸੇ ਨੂੰ ਫੜਾ ਜਾਂ ਫਿਰ ਜਿਵੇਂ ਨਾ ਮੋਟੀ ਜੜ੍ਹਾਂ ਜਗ੍ਹਾ ਕੱਢਣਾ ਇਹਨੂੰ ਜੇ।
ਹੈਂ? ਚੱਕਣਾ। ਆਹੋ।
ਹਾਂ, ਤੈਨੂੰ ਬਾਅਦ ਚ ਤੰਗ ਨਹੀਂ ਕਰੂੰਗੇ ਫਿਰ ਇਹ। ਕਹਿਣਾ ਆਹ ਜੜ ਆ।
ਆਹੋ।
ਲੱਗਣਾ ਟਾਈਮ ਕੁਛ ਨਹੀਂ।
ਆਹ ਜੜ ਆ।
ਦਿਹਾੜੀ ਕਿਤੇ ਦੋ ਦਿਹਾੜੀ ਦਾ ਲਾ ਲਾ, ਮਤਲਬ ਕੰਮ ਜੇ ਪੱਟ ਕੇ ਕੱਢਣੀ ਆ ਤੇ ਟਰੈਕਟਰ ਨਾਲ ਹੀ ਪੱਟ ਲਾ। ਨਹੀਂ, ਟਰੈਕਟਰ ਨਾਲ ਪੱਟ ਲਾ ਇਹਨੂੰ। ਜੇ ਇਦਾਂ ਹੀ ਕਰਨਾ ਵਾਹ ਕੇ ਵੀ ਮਿੱਟੀ ਮਿੱਟੀ ਗੇਰ ਦੇ ਵਿੱਚ ਫਿਰ ਤਾਂ।
ਫਾਲੇ ਪਾ ਲਈਏ। ਫਾਲੇ।
ਜੜ੍ਹਾਂ ਚਲਾ ਜੂਗਾ ਬਾਬਾ ਨਾ।
ਹਾਂ, ਇੱਕ ਸੂਆ ਜਿਹਾ ਆਉਂਦਾ ਹੈ, ਸੂਆ ਜਿਹਾ ਘੁਮਾ ਦੂੰਗਾ, ਸੂਆ ਜਿਹਾ ਆਉਂਦਾ ਇੱਕ।
ਇਹਦੇ ਵਿੱਚ ਘੁੰਮਣਾ ਜੜ੍ਹਾਂ ਹੱਥਾਂ ਚੁੱਕ ਚੁੱਕ ਹੋ ਜੂਗੀਆਂ ਨਾ। ਚਾਹੇ ਲੈ ਲੂ ਨਾ ਕਰਾਈ ਸੀ, ਐਕਣੀ ਵਾਹ ਕੇ ਕਣਕ ਬੀਜ ਦੀ।
ਬੰਦਾ ਰੱਖ ਕੇ ਦਿਹਾੜੀ ਤੇ ਯਾਰ, ਦਿਹਾੜੀ ਬੰਦਾ ਰੱਖ ਲਵੇ ਨਾਲ। ਠੀਕ ਨੀ ਗੱਲ? ਉਹ ਗਧਾਲਾ ਜਿਹਾ ਫਿਰੀਏ, ਜਿਹੜੀ ਜੜ ਅੜਦੀ ਆ, ਉਹਨੂੰ ਜਦੇ ਟੱਕ ਨਾਲ ਕੱਢ ਲਾ।
ਕੱਢ ਕੇ ਆਪਾਂ ਸਾਈਡ ਕਰ ਲਾ, ਫਿਰ ਖੇਤ ਸਾਫ਼
ਦਿਹਾੜੀ ਜਿਹੜੀ ਇੱਕ ਦਿਨ ਲੇਟ ਬੀਜ ਹੋ ਜੂ ਕਣਕ।
ਬਾਹ ਮਾ ਫਿਰ ਕੱਢਣ ਨੂੰ ਔਖੀ ਹੋਣੀ ਨਹੀਂ ਇਹ। ਜਾਂ ਕਣਕ ਕੋ ਲਾ ਕੇ ਅਗਲੇ ਫਿਰ ਹਾਂ, ਮਾ ਤਾਂ ਗਲ ਜਾਣੀ ਚੱਲ।
ਧਾਨਾਂ ਮਾ ਤਾਂ ਗਲ ਜਾਂਦੀ ਆ ਹੁਣ ਇਹਨੇ, ਹੁਣ ਗਲ ਧਾਨਾਂ ਮਾ ਗਲ ਜਾਂਦੀ ਆ।
ਨਾਲੇ ਤੇਰਾ ਬਾਲਣ ਹੋ ਜੂ ਮਾੜਾ ਮੋਟਾ, ਧੂਣੀ ਧਾਣੀ ਸੇਕਣੇ ਨੂੰ।
ਠੀਕ ਹੈ, ਠੀਕ ਹੈ।
ਠੰਡ ਤਾਂ ਹਲੇ ਆਉਣੀ ਆ।
ਠੰਡ ਤਾਂ ਹੁਣ ਆਉਣੀ ਆਉਣੀ ਹੈ।
ਆ ਜਿਹੜੀਆਂ ਜੜ੍ਹਾਂ ਨਿਕਲੀਆਂ, ਜਿਹੜੀਆਂ ਜੜ੍ਹਾਂ ਨਿਕਲੀਆਂ ਟਰਾਲੀ ਚ ਪਾ ਕੇ ਸਿੱਟ ਸਿੱਟ ਬਾੜੇ ਮੈਂ ਇਹਨੂੰ।
ਗਿੱਲੇ ਜਲੀ ਜਾਣੀ। ਹੋਰ ਕਿਆ। ਜਿਹੜਾ ਹੈਗਾ ਉਹ ਜਿਹਾ ਖੁੰਡ, ਉਹਦਾ ਤਵੀਆਂ ਨਹੀਂ ਵੱਢ ਦੇਣਾ, ਹੁਣ ਜਿੱਕਣਾ ਮੋਟਾ ਆ।
ਇਹ ਹਾਂ।
ਇਹ ਆ ਫਿਰ ਉਹਨੇ ਖਰਾਬ ਕਰਨਾ। ਇਹਨੂੰ ਗਧਾਲਾ ਜਿਹਾ ਚਾਹੀਦਾ, ਉਹ ਗਧਾਲਾ ਜਿਹੇ ਨੇ ਪੱਟ ਕੇ ਮਾਰਨੀ ਜਦੇ।
ਹਾਂ, ਮੋਟੇ ਮੋਟੇ ਜਿਹੇ ਕੱਢ ਲਾ, ਜ਼ਿਆਦਾ ਨਾ ਕੱਢ ਚਾਹੇ। ਮੋਟੇ ਮੋਟੇ ਜਿਹੇ ਕੱਢ ਲਾ। ਬਾਕੀ ਦਾ ਜੀਰੀ ਮਾ ਹਲਣਾ ਦੀ ਉਹਦਾ ਇਹਨਾਂ ਵਿੱਚ ਕਰਨਾ।
ਨਹੀਂ, ਫਿਰ ਹੋਰ ਕੰਮ ਕਰਦੇ ਆ। ਉਹ ਸਾਰਾ ਨਾ ਪਲਟ। ਪਾ ਕੇ ਸਾਲੇ ਉਹ ਪਲਟਾਵੇਂ, ਤਿੰਨ ਤਿੰਨ ਸਿਆਲ ਇਹਨਾਂ ਪਰ ਦੇ ਦੇਵੇ।
ਹਾਂ, ਉਹ ਵੀ ਗੱਲ ਪਲਟਾਵੇਂ।
ਠੀਕ। ਠੀਕ ਨੀ ਗੱਲ? ਨਾਲੇ ਟੋਏ ਭਰ ਜਾਣੇ, ਨਾਲੇ ਹੈਂ?
ਖਰਾਬ ਤਾਂ ਨਹੀਂ ਹੋਊਗਾ ਪਲਟਾਵਾਂ? ਖਰਾਬ ਤਾਂ ਨਹੀਂ ਹੋਊ ਪਲਟਾਵਾਂ?
ਹਾਂ, ਹਾਂ, ਇਹ ਤਾਂ ਬਹੁਤ ਤਗੜੀ ਚੀਜ਼ ਹੁੰਦੀ ਹੈ।
ਜੜ ਵਿੱਚ ਫਸ ਜੜ ਵਿੱਚ ਫਸ ਗਏ।
ਕੁਛ ਨਹੀਂ ਹੁੰਦਾ ਹੈਗਾ। ਨਹੀਂ, ਰੋਪੜ ਦੇ ਵੀ ਉਹਨਾਂ ਦੇ ਖੇਤੀਬਾੜੀ ਮਹਿਕਮੇ ਵਾਲੇ ਤੇ ਦੰਦ ਜਿਹਾ ਮਿਲ ਜਾਂਦਾ ਗਧਾਲਾ ਜਿਹਾ। ਉਹ ਗਧਾਲੇ ਜਿਹੇ ਨੇ ਵੀ ਕੱਢ ਦੇਣੇ ਟਰੈਕਟਰ ਮਗਰ ਪਾ ਕੇ, ਟਰੈਕਟਰ ਬਥੇਰਾ ਤਕੜਾ ਹੈ। ਠੀਕ ਨੀ ਗੱਲ? ਉਹਦੇ ਬਾਅਦ ਵਾਹ ਤਵੀਆਂ ਨਾਲ ਵਾਹ ਕੇ, ਤਵੀਆਂ ਨਾਲ ਮਾਰ ਕੇ ਸੁਹਾਗਾ ਦੇ ਕੇ ਛਿੱਟਾ, ਤਵੀਆਂ ਨਾਲੇ ਫੇਰ ਬਾਅਦ ਇਹ ਰੂਟਾਵੀਟਰ ਨਾਲ ਬਾਅਦ ਮਾੜਾ ਮਾੜਾ ਸਾਰੀ ਕਣਕ ਨਿਕਲ ਆਉਣੀ ਜਦੇ।
ਤਾਂ ਤਵੀਆਂ ਹੀ।
ਹੈਂ?
ਤਵੀਆਂ ਠੀਕ ਹੈ, ਤਵੀਆਂ ਮਾਰ ਕੇ ਵਾਹ ਕੇ ਕਣਕ ਹੋ ਗਈ ਬਸ, ਉਹਦੇ ਬਾਅਦ ਫਿਰ ਲਾ ਜੀਰੀ ਇਹਦੇ ਚ।
ਬੀਜ ਦੇਣਾ ਜਿਹੜਾ ਕੋਈ ਕਣਕ ਬੀਜਣੀ ਆਪਾਂ ਨੇ ਹੁਣ। ਇਹ ਸਾਲਾ ਜੰਗਲ ਖੜਾ ਤਾਂ ਸਾਫ਼ ਲੱਗਣ ਲੱਗਾ।
ਹਲੇ ਹੈਗਾ ਟਾਈਮ ਅੱਜ ਕੁਛ ਤੂੰ।
ਸਾਫ਼ ਖੇਲ ਲੱਗਿਆ।
ਕਣਕ ਦਾ ਬਹੁਤ ਟਾਈਮ ਪਿਆ ਹਲੇ।
ਬਹੁਤ ਪਿਆ, ਕਾਹਲੀ ਕਾਹਤੇ ਕਰਨੀ ਹੈ?
ਆਰਾਮ ਨਾਲ ਬੀਜ ਦੇ।
ਆਰਾਮ ਨਾਲ ਬੀਜੂਗੇ ਨਾ, ਮਾੜੇ ਮੋਟਾ ਸਾਈਡਾਂ ਸੂਡਾਂ ਜਿਹੀਆਂ ਉੱਚੀਆਂ ਸੁਹਾਗੇ ਨਾਲ ਪੱਧਰੀਆਂ ਕਰ ਦੂੰਗੇ।
ਹਾਂ।
ਠੀਕ ਨੀ ਗੱਲ?
ਸਾਰਾ ਖੇਤ ਬਹਿ ਜਾਊਗਾ ਸਵਾਰ ਕੇ।
ਹੋਰ ਕਿਆ? ਐਨ ਕੱਖ ਕੰਡਾ ਸਾਲਾ ਬਾਹਰ ਸਵਾਰ ਕੇ ਬੀਜੂਗੇ ਮਾੜਾ ਜਿਹਾ। ਹੋ।
ਫਾਲੇ ਨੀ ਚੱਲੇ, ਮੈਂ ਫਾਲੇ ਤਾਂ ਫਾਲੇ, ਜੇ ਫਾਲੇ ਪਾ ਕੇ
ਫਾਲੇ ਚੱਲ ਜਾਉਂਗੇ, ਫਾਲੇ ਸਪਰਿੰਗ ਵਾਲਾ ਨਿਕਲ ਜਾਂਦਾ ਸਿੱਧਾ ਹੋ ਕੇ।
ਜੇ ਜ਼ੋਰ ਲੱਗਣਾ ਨਾ ਚੀਜ਼ ਦਾ।
ਦੇਸੀ ਟੁੱਟ ਜਾਂਦਾ ਫਿਰ।
ਦੇਸੀ ਟੁੱਟ ਜਾਣਾ।
ਇੱਕ ਦੰਦ ਜਿਹਾ ਹੁੰਦਾ, ਦੰਦ ਜਿਹਾ ਵਧੀਆ।
ਚਾਹੀਦਾ, ਜਿਹੜਾ ਉਹ ਕਣਕ ਫੇਕਰ ਦੰਦ ਸੀ।
ਹਾਂ, ਲਾਈਨ ਜਿਹਾ ਮਾਰਨੇ ਨੂੰ।
ਹਾਂ, ਹਾਂ।
ਉਹ ਸਭ ਤੇ ਲੋੜ ਆ, ਤਗੜੀ ਚੀਜ਼ ਆ ਉਹ। ਟਰੈਕਟਰ ਖੜ ਜੂਗਾ, ਟੁੱਟਦਾ ਨਹੀਂ, ਜੜ ਕੱਢ ਕੇ ਛੱਡੂ।
ਉਹ ਵੀ ਠੀਕ ਆ।
ਉਹ ਸਭ ਤੇ
ਆਪਾਂ ਤਾਂ ਪਾਰਟ ਉਹ ਕਰਨਾ, ਮਤਲਬ ਪਾਰਟ ਜੀ ਪਾਉਣੀ ਆ, ਜਿਹੜਾ ਆਣੀ ਉੱਪਰ, ਆਪਣੇ ਹੱਥ ਚੱਕ ਕੇ ਟਰਾਲੀ ਲੋਡ ਕਰ ਲਾ।
ਹੋਰ ਕਿਆ?
ਆਹ ਕੰਮ ਆ।
ਹਾਂ। ਠੀਕ ਆ ਇੱਕ ਨਾ।
ਹਾਂ। ਬਾਕੀ ਡੈਮੋ ਦੇਖਦਾ ਲਿਆ ਕੇ। ਇਹ ਤਾਂ ਹੁਣ ਜਦ ਟਰੈਕਟਰ ਮਗਰ ਪੈ ਕੇ ਚੱਲੂਗਾ, ਫੇਰ ਪਤਾ ਲੱਗੂਗਾ।
ਹਾਂ, ਕਿਆ ਬਣਦਾ।
ਹਾਂ, ਬਾਕੀ ਉਧਰ ਚੱਲਦਾ।
ਚੱਲਦਾ ਪੂਰਾ ਕੰਮ। ਆ ਚੱਕੀ ਆ।
ਦਿਹਾੜੀ।
ਹੁਣ ਦਿਖਣ ਲੱਗੀ ਆ।
ਆ ਲੈ, ਹੁਣ ਖੁੱਲਿਆ ਘਰ ਪੂਰੇ ਇਹਨਾਂ ਦਾ, ਹੁਣ ਲੱਗਿਆ ਪਤਾ ਵੀ ਘਰ ਆ। ਹਾਂ, ਜੇਕੇ ਮਸ਼ਹੂਰ ਤਾਂ ਪਹਿਲਾਂ ਬੇਕਾਰ ਹੋਈ ਵੀ ਸੀ।
ਲੈ ਮਸ਼ਹੂਰੀ ਦਿਖਦੀ ਹੁੰਦੀ, ਹੁਣ ਦਿਖਣ ਲੱਗੀ ਆ।
ਹਾਂ,
ਹੁਣ ਕਹਿੰਦਾ ਹੁਣ ਫੇਰ ਰਹਿਣਾ ਇੱਕ ਵਾਰੀ, ਇੰਨੇ ਨੂੰ 5 ਸਾਲ ਬਾਅਦ ਫੇਰ ਰੰਗ ਤਾਂ ਕੰਧ ਤਾਂ ਬਚੀ ਰਹੂਗੀ।
ਮੈਂ ਧੁੱਪਾਂ ਹੀ ਪਈ ਪਰ ਤਾਂ ਹੀ ਰੰਗ ਖਬਰ ਕਿੱਦਾਂ ਕਰਿਆ ਵਾ, ਰੰਗ ਸਾਫ਼ ਪਿਆ।
ਯਾਰ, ਇਹ ਪਪੂਲਰਾਂ ਤੇ ਪਹਿਲਾਂ ਕਰਿਆ ਹੋਇਆ ਇਹ।
ਇਹ 5-6 ਸਾਲ ਹੋ ਗਏ।
ਇਹ ਪਪੂਲਰਾਂ ਤੇ ਪਹਿਲਾਂ ਕਰਿਆ ਹੋਇਆ, ਤੈਨੂੰ ਦੱਸਦਾ, 5 ਸਾਲ ਪਪੂਲਰਾਂ ਨੂੰ ਹੋ ਗਏ।
ਤੂੰ ਧੁੱਪਾਂ ਤਾਂ ਪਈ ਨਹੀਂ ਪਰ।
ਧੁੱਪਾਂ ਪਈ ਨਹੀਂ ਤੇ ਠੀਕ ਹੀ ਰਹਿਣਾ ਤਾ।
ਠੀਕ ਹੀ ਰਹਿਣਾ ਇਹਨੇ।
ਉਹ ਹੁਣ ਫੇਰ ਕਰਾ ਦੇਣ ਇੱਕ ਵਾਰੀ, ਫੇਰ ਇੰਨੇ ਬੂਟੇ ਲਾਈ ਜਾਣੇ, 5 ਸਾਲ ਫੇਰ ਆਵਾਂ ਕੰਧ ਨੂੰ।
ਜੇਕੇ ਸੁਪਰ ਸੀਮੈਂਟ ਵਾਲਾਂ ਦੀ ਐਡ ਆ ਬਾਈ, ਤੇ ਕਿੱਡੀ ਤਗੜੀ ਐਡ ਆ। ਹੈਂ?
ਹੋਰ ਕਿਆ? ਰੋਡ ਆ। ਅਸੀਂ ਕੰਧ ਤਾਂ ਮੰਗਦੇ ਆ ਉਹ ਸਾਫ਼।
ਸਾਫ਼, ਇਹੋ ਜਿਹੀ ਕੰਧ ਹੋਵੇ, ਰੋਡ ਦੇ ਨਾਲ ਲੱਗਦੀ ਹੋਵੇ, ਦੂਰ ਤੇ ਨਿਗਾਹ ਪੈਂਦੀ ਆ।
ਹੋਰ?
ਮਤਲਬ ਐਡਵਰਟਾਈਜ਼ਮੈਂਟ ਲਈ।
ਹੋਰ ਆ। ਇਹ ਸੀਮੈਂਟ ਵਾਲੇ ਦੀ ਹੋਵੇ ਨਾ ਮਸ਼ਹੂਰੀ, ਹੈ ਨਾ? ਸੀਮੈਂਟ ਵਾਲੇ ਦੀ।
ਵੈਸੇ ਸੀਮੈਂਟ ਦੀ ਐਡ ਦਾ ਤਾਂ ਫਰਕ ਕੋਈ ਖਾਸ ਪੈਂਦਾ ਨਹੀਂ। ਜਾਂ ਬੰਦਾ ਲੰਦਾ ਅਗਲਾ ਦੇਖ ਕੇ ਰੁਪਈਆ ਲੈ ਲੈਂਦਾ ਵੀ ਕਿਹੜਾ ਏਸੀ ਚੀਜ਼ਾਂ ਦਾ ਏਸੀ ਲੈ ਲਓ ਭਾਈ।
ਸੁਪਰ ਸੀਡਰ ਨਾਲ ਬੀਜੀ ਆ ਕਣਕ ਪਪੂਲਰਾਂ ਚ।
ਅੱਛਾ, ਬੀਜ।
ਇੱਕ ਝੁੰਡਾ ਨਹੀਂ ਦਿਖਦਾ, ਦੇਖ ਲੈ। ਵਿੱਚੇ ਕਬਲਾ ਤੇ ਸਾਲੇ ਕਿੱਥੇ ਗਏ ਝੁੰਡੇ? ਹੈਂ? ਥੱਲੇ ਹੀ ਜ਼ਾਰ ਦਿੰਦਾ।
ਸਾਫ਼ ਪਿਆ ਖੇਤ ਐ।
ਸਾਫ਼ ਪਿਆ ਐਨ।
ਬੂਟੇ ਕਿੰਨੇ ਸਾਲ ਦੇ ਆ ਚ?
ਆਹ ਤਾਂ 2 ਸਾਲ ਦੀ ਹੈ।
ਠੀਕ ਆ ਬੂਟਾ ਵੀ।
ਆਹ ਜਿਹੜੇ ਖੜੇ ਆ ਕਣਕ 'ਚ, 2 ਸਾਲ ਦਾ ਬੂਟਾ ਹੈ, 2 ਸਾਲ ਦਾ ਹੁਣ ਹੋਇਆ ਹੈ।
ਚਲੋ ਬਾਕੀ ਲੰਨੇ ਆ ਜੀ ਬਾਈ, ਸ਼ਾਮ ਨੂੰ ਪੈਸੇ ਪੂਸੇ ਲੰਨੇ ਆ। ਬਾਕੀ ਖੇਤ ਹੁਣ ਇੱਕ ਵਾਰ ਕਰਾ ਦੇ ਨਿਗਾਹ ਪੂਰੀ ਮਰਾ ਕੇ, ਲੈ ਵੀ ਖੇਤ ਸਾਫ਼ ਆ।
ਰੌਣਕਾਂ ਲੱਗੀਆਂ ਪਈਆਂ ਬਾਈ, ਰੌਣਕਾਂ ਸੜਕ ਦੀਆਂ ਬਹੁਤ ਹੈ। ਹੈਂ? ਪੂਰੀ ਰੌਣਕ ਹੈ।
ਲੈ ਜੀ, ਬਾਕੀ ਜੋ ਤੁਹਾਨੂੰ ਦਿਖਾਉਂਗੇ, ਕਣਕ ਬੀਜ ਦਿਖਾਉਂਗੇ। ਬਹੁਤ ਬਹੁਤ ਟਾਈਮ ਬਾਅਦ ਖੇਤ ਖੋਲ੍ਹਣਾ ਆਉਣਾ ਇਹ।
ਜੇ ਆਹ ਹੁਣ ਕਿਸੇ ਨੇ ਨਹੀਂ ਚੱਕਣੀ ਆਹ ਟਿੰਬੜੀ। ਮੈਂ ਕਹਿੰਦਾ ਭਈਏ ਰੱਖ ਕੇ ਥੱਲੇ ਸਾਫ਼ ਕਰਾ ਕੇ ਉੱਥੇ ਸਿੱਧੀ ਫੂਕਣੇ ਨੂੰ।
ਲਾ ਲਾ ਦਿਹਾੜੀ।
ਭਰ ਜਾਣੀ।
ਇੱਕ ਦਿਹਾੜੀ ਦਾ ਕੋਈ ਚੱਕਰ ਨਹੀਂ।
ਛਿਲਕਾ ਚੁੱਕ ਲੈਣਾ ਮਾੜਾ ਮੋਟਾ ਜਿਹੜਾ ਹੈਗਾ ਇਹ।
ਫੇਰ ਐਂ ਕਰ ਤੂੰ, ਜਿੱਦਣ ਆਹ ਪਾਟੂੰਗਾ ਭਈਆ ਉਦਣ ਰੱਖੀਂ।
ਭਈਆ ਰੱਖ ਲੈਣਾ ਟਰੇਲਾ ਛਿੱਪ।
ਹਾਂ, ਆ ਵੀ ਭਰਾ ਲਈ ਨਾਲ।
ਵਿੱਚੇ ਸਾਲੇ ਗੁੱਲੀਆਂ ਗੱਲੀਆਂ ਜਿਹੜੀਆਂ ਹੈਗੀਆਂ ਰਹੀਆਂ ਨੇ ਸਭ ਭਰ ਦੇਣੇ ਭਈਆਂ ਵਿੱਚੇ।
ਤਾਂ ਹੀ ਇਹ ਫਾਇਦਾ ਕਿਤੇ ਉਹ ਭਾਈ ਪਹਿਲਾਂ ਭਈਆ ਰੱਖ ਲਵੇਂ ਨਾ, ਜਿੱਦਣ ਆਪਾਂ ਕਰਨਾ ਆਹ ਡੇਰਾ ਕੱਢਣੀ ਆ, ਉਦਣ ਭਈਆ ਰੱਖੀਂ, ਨਾਲੇ ਆਪ ਹੋ ਜੂਗੇ ਆਪਾਂ।
ਬਸ।
ਕੰਮ ਸਾਫ਼ ਹੋ ਜਾਊਗਾ ਸਾਰਾ।
ਹੋਰ ਕਿਆ, ਨਾਲੇ ਗਧਾਲਾ ਜਿਹਾ ਲਿਆਉਣਾ।
ਹਾਂ।
ਪਹਿਲੇ ਗਧਾਲਾ ਘੁਮਾ ਦੇਣਾ।
ਲੈ ਉਹੀ ਗੱਲ ਬਣੀ ਨਾਲੇ।
ਠੀਕ ਨੀ ਗੱਲ?
ਹਾਂ।
ਉਹਦੇ ਬਾਅਦ 'ਚ ਜੇ ਨਹੀਂ ਗੱਲ ਬਣੀ ਬਈ, ਇਹ ਇੱਕ ਸਾਡੀ ਫੇਰ ਲਾ ਲੂੰਗੇ, ਉਹ ਬਾਅਦ ਦੀ ਗੱਲ ਆ।
ਹਾਂ।
ਪਹਿਲਾਂ ਆਪਾਂ ਆਹ ਕੰਮ ਕਰੀਏ।
ਨਾ ਨਾ, ਠੀਕ ਹੈ। ਜਿਹੜੀ ਹੁਣ ਆਹ ਚੀਜ਼ ਆ, ਦੇਖ, ਸਿਆਲ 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 ਸੇਕਣੇ ਨੂੰ ਬਹੁਤ ਕੰਮ ਆਉਣਾ ਇਹ ਨੇ।
ਹਾਂ, ਪੱਤਾ ਪੁੱਤਾ ਜਾਂ ਚਾਹੇ ਨਾਲੇ ਇਕੱਠਾ ਕਰ ਲੈ ਇਹਨੂੰ ਕਿਤੇ ਉਹ।
ਪੱਤਾ ਇਹਦੇ ਆਹ ਡੰਡਾ ਕਰੇ।
ਡੰਡਾ ਹੋ ਗਿਆ ਤੂੰ, ਮੈਂ ਆ ਦੇ ਇਧਰ।
ਹਾਂ, ਆਹ ਚੀਜ਼ਾਂ।
ਆਹ ਆਈਟਮਾਂ ਆਹ।
ਇਹ ਬਹੁਤ ਨਿਕਲੇ।
ਇਹੋ ਜਿਹੀਆਂ ਆਈਟਮਾਂ ਤਾਂ ਬਹੁਤ ਚੱਲਦੀਆਂ ਕਾਕੇ ਚ।
ਇਹ ਚਾਕੀ ਤੇ ਜਾਂਦੇ ਆ, ਇਹਨਾਂ ਦੇ ਬਹੁਤ ਰਹਿ ਜਾਂਦੀਆਂ ਇਹ। ਫੇਰ ਵੀ ਥੱਲੇ 5-7 ਕੁਇੰਟਲ ਹੋ ਜਾਣੀਆਂ ਇਹ।
ਇਹ ਸ਼ਿਕੰਜਾ ਜਿਹਾ ਲਿਆਈ ਤੂੰ ਤਾਂ, ਇਹੋ ਜਿਹੀਆਂ ਨੇ ਭਰ ਜਾਣਾ ਉਹ, ਇੰਨਾ ਹੋ ਜਾਣਾ।
ਹਾਂ।
6 ਵਿੱਘੇ ਥਾਂ ਬਹੁਤ ਆ ਇਹ।
ਹੋਰ ਕਿਆ, ਬਹੁਤ ਹੈ।
ਰੇਹ ਰੂ ਲੈ ਉਹ।
ਰੇਹ ਲਿਆਂਦਾ, ਹੁਣ ਫੋਨ ਆਉਂਦਾ ਉਹਦਾ, ਕਹਿੰਦਾ ਲੈ ਆਇਆ ਮੈਂ ਰੇਹ।
ਚੱਲ ਦੇਖਦੇ ਫਿਰ ਯਾਰ, ਰੇਹ ਦੇਖੀਏ ਕੀ ਕਹਿੰਦਾ।
ਤੇ ਪਹਿਲਾਂ ਜੇ ਗਿਰ ਜਵੇ ਵਧੀਆ, ਕੱਲ ਨੂੰ ਸੱਟ, ਮੈਂ ਤਾਂ ਕਹਿੰਦਾ ਮਾੜਾ ਮਾੜਾ ਪੈਰ ਕੱਢ ਦੇ ਜੇ। ਨਹੀਂ ਕਿਆ, ਮੰਨ ਲੈ ਮੇਰੀ।
ਉਰਲੇ ਮਾ ਗਿਰ ਜੂਗਾ।
ਘਰਾਂ ਵੀ ਗਿਰ ਜਾਣਾ। ਤੇਰਾ ਵਹਿਮ ਹੈ।
ਲਿਆਂਦਾ ਭਾਈ ਉਹ 15 ਕੁ ਮਿਲੇ ਆ ਹਲੇ। ਇੱਕ ਛਿੱਟੇ ਜੋਗੇ ਹੋ ਗਏ, ਬਾਕੀ ਫਿਰ ਦੇਖਦੇ ਕਿਆ ਬਣਦਾ ਹੈ ਕਿ ਨਹੀਂ ਹੈ। ਹੋਰ ਕਿਆ? ਉਹ ਰੇਹ ਮੰਗਦਾ ਤਾਂ। ਆਹ ਕਿਆ ਥਾ ਪੈਕਟ ਜੇ? ਹੈਂ? ਵਿੱਚ ਇੱਕ 1 ਕਿੱਲੋ ਦਾ ਇੱਕ ਪੈਕਟ ਹੈ? ਹੈਂ? ਉਹ ਇਕੱਲਾ ਹੀ ਪੈਣਾ ਇਹ? ਇਕੱਲਾ ਹੀ ਪੈਣਾ। 10 ਲਿਆਇਆ? ਬਹੁਤ ਹੈ, 10 ਠੀਕ ਹੈ। ਉੱਥੇ ਲੋੜ ਪੈਂਦੀ ਓ ਪੈਂਦੀ, ਉੱਥੇ ਕਣਕ ਤਰ ਜਾਂਦੀ ਹੈ ਬਾਜੀ ਯਾਰ।
ਉੱਥੇ ਸਲਫਰ ਫਾਇਦਾ।
ਸਲਫਰ ਉੱਥੇ ਪੈਂਦਾ ਹੀ ਪੈਂਦਾ ਹੈ, ਮੰਡਮਾ ਤਾਂ। ਉੱਥੇ ਪੈਣਾ ਹੀ ਪੈਣਾ ਹੈ।
ਪਰਚੀ ਵੀ ਆ ਗਈ ਪਰਸੋਂ ਨੂੰ।
ਆ ਗਈ?
ਪਰਸੋਂ ਨੂੰ ਆਣੀ।
ਫੋਨ ਆਇਆ ਕਹਿੰਦੇ ਹੁਣ?
ਫੋਨ ਆਇਆ ਸਰਵੀਰ ਦਾ, ਕਹਿੰਦਾ ਛਲਾ ਲੈ।
ਛਲਾ ਲਾ ਕਹਿੰਦਾ? ਕਹਿ ਦੇਣਾ ਤਾਂ ਮਿੱਠੂ ਹੋਰਾਂ ਨੂੰ।
150 ਨੰਬਰ ਪਿੱਛੇ ਰਹਿ ਗਈ ਬਸ।
ਨਾ, ਨਾ, ਫਿਰ ਉਹ ਕਹਿ ਦੇਣਾ ਤਾਂ ਮਿੱਠੂ ਹੋਰਾਂ ਨੂੰ।
ਕਹਿ ਤਾ।
ਕਿਆ ਕਹਿੰਦੇ ਆ?
ਕੱਲ ਨੂੰ ਵੱਢੂਗੇ ਕਹਿੰਦਾ, ਸ਼ਾਮ ਦੇ ਨੂੰ ਦੇਖਦੇ ਆ।
ਅੱਜ, ਕੱਲ ਨੂੰ। ਚੱਲ ਠੀਕ ਆ ਫਿਰ।
ਦੀ ਲੱਦਦੇ ਕੱਲ ਨੂੰ ਕਹਿੰਦਾ ਇੱਥੇ ਆਹ।
ਉਹਦੇ ਘਟਦੇ ਆ ਕਿ ਲੱਦਣੀ ਹੈ, ਵੱਢਣੀ ਹੈ ਜਾਂ?
ਵੱਢਦੇ ਆ, ਕੱਲ ਨੂੰ ਲੱਦੂਗੇ।
ਕੱਲ ਨੂੰ ਲੱਦੂਗੇ, ਪਰਸੋਂ ਨੂੰ ਆਪਣੇ ਆਉਂਗੇ ਫਿਰ। ਚੱਲ ਠੀਕ ਆ ਫਿਰ।
ਚੌਥੇ ਲੱਦੂਗੇ ਆਪਣੇ।
ਠੀਕ ਆ। ਬਾਕੀ ਦੇਖੋ, ਦੱਖਣ ਵੀ ਚੱਲਦਾ ਹੁਣ।
ਖਬਰੇ ਲੱਦੇ ਨਹੀਂ ਹੋਣੀ, ਰਸਤੇ ਵੀ।
ਰਸਤੇ ਵੀ ਦਵੱਲੇ ਇਹ ਜੇ ਹੈਗਾ।
ਹਾਂ, ਦੋਵੇਂ ਪਾਸੇ ਨੂੰ ਗੰਨਾ ਆਉਣ ਵਾਲਾ ਰਸਤਾ ਨਹੀਂ।
ਨਾ, ਨਾ, ਲਿਆਉਣਾ ਹੈਗਾ ਅਸੀਂ। ਗੰਨਾ ਉਰਲੇ ਪਾਸੇ ਖੜਾ ਲੈਣਾ ਟਰੇਲਾ। ਨਾ ਗਾਹਾਂ ਨਹੀਂ ਲਿਆਉਂਗੇ। ਉਰੇ ਹੀ ਵੱਢਣਾ ਹੈ। ਠੀਕ ਨਹੀਂ ਗੱਲ? ਉਹ ਪੱਕੀ ਪਰੇ ਲੱਦ ਹੋਣਾ ਪਰਲਾ।
ਬੈਕ ਜਾਣੀ।
ਪਹਿਲਾਂ ਉਹ ਲੱਦ ਲਵੇ। ਠੀਕ ਨਹੀਂ? ਜੇ ਉੱਥੇ ਤੇ ਮੀਂਹ ਪੈ ਗਿਆ ਬਾਈ ਚਾਂਸ, ਉੱਥੇ ਵਾਲਾ ਲਿਆ ਕੇ ਇਹਦੇ ਪਰ ਉਰੇ ਪਵਾ ਲੂੰਗੇ ਤਾਂ ਕਿ। ਠੀਕ ਨਹੀਂ ਗੱਲ? ਹਾਂ, ਗੰਨਾ ਤਾਂ ਲਿਆਣਾ ਹੀ ਆ ਹੁਣ। ਇੰਨੇ ਨੂੰ ਫੇਰ ਸੁੱਕ ਜਾ ਹੱਕ ਜਾਣਾ। ਠੀਕ ਨਹੀਂ? ਹਾਂ।
ਇਹਨੂੰ ਪਾਣੀ ਲਾ ਦੇਣਾ ਤਾਂ।
ਕਿਹੜੀ ਨੂੰ? ਰਹਿਣ ਦੇ, ਮੀਂਹ ਦੱਸਿਆ ਪਿਆ। ਮੀਂਹ ਦੱਸਿਆ ਪਿਆ।
ਕਿੱਥੇ ਪੈਣਾ, ਮੌਸਮ ਤਾਂ ਸਾਫ਼ ਪਿਆ ਯਾਰ।
ਕਿੱਥੇ ਲੈ ਦੱਸਿਆ, ਦੱਖਣ ਚੱਲਦਾ ਹੁਣ।
ਕੋਈ ਦੱਖਣ ਨਹੀਂ ਚੱਲਦਾ।
ਕੋਈ ਨਾ।
ਪੱਛੋਂ ਚੱਲਦੀ ਆ।
ਪਰਸੋਂ ਨੂੰ ਫਿਰ ਦੇਖਾਂਗਾ ਤੈਨੂੰ ਵੀ ਕਿਆ ਹੁੰਦਾ।
ਆ ਕਿਆ ਚੱਲਦਾ ਦੇਖੀ, ਕਿਆ ਚੱਲਦਾ?
ਦੱਖਣ ਚੱਲਦਾ, ਲੈ, ਐਂ ਜਾਂਦੀ ਆ।
ਐ ਦੱਖਣ ਹੁੰਦਾ, ਆਹਾ ਹੁੰਦਾ ਦੱਖਣ ਐ।
ਇੱਥੇ ਨਾ ਸਿੱਟ ਕੋਠੇ ਕੋਲ, ਇੱਥੇ ਬੈਠਾ, ਉਰੇ ਸਿੱਟ ਫਿਰ ਦੇਖ।
ਦੱਖਣ ਆ।
ਉਹ ਦੱਖਣ ਕਾਹਨੂੰ ਚੱਲਦਾ ਯਾਰ?
ਉਹ ਦੱਖਣ ਆ ਭਰਾਵਾ, ਕਿਆ ਹੋ ਗਿਆ ਤੈਨੂੰ?
ਇਹ ਲੈ।
ਹਾਂ।
ਹਾਂ, ਦੱਖਣ ਆ।
ਉਹ ਯਾਰ, ਆਹ ਦੱਖਣ ਥੋੜੋ, ਦੱਖਣ ਤਾਂ ਆਹ ਚੱਲਦਾ ਹੁੰਦਾ।
ਆਹ ਦੇਖ ਲੈ ਉਧਰ ਹਿੱਲਦਾ ਦੇਖਦਾ।
ਉਹ ਆਹ ਚੱਲਦੀ, ਪੱਛੋਂ ਚੱਲਦੀ ਯਾਰ।
ਉਹ ਪੱਛੋਂ।
ਪਛਵਾ ਹੁਣ ਆ ਗਈ ਅੱਗੇ।
ਚੱਲ ਠੀਕ ਹੈ ਯਾਰ, ਪੱਛੋਂ ਚੱਲਦੀ, ਮੰਨ ਲਿਆ ਕਰ ਉਹਦੀ ਬਾਬਾ।
ਮੈਂ ਉਹ ਥੋੜੀ ਪੱਛੋਂ ਮੁੜੇ ਜਾਂ ਆਪਾਂ ਉੱਥੇ ਬੈਠੇ ਜਾਂ ਦੱਖਣ ਚੱਲਦਾ ਤਾ।
ਦੱਖਣ ਦਾ ਮੋਟਰ ਬੈਠੇ ਆ।
ਜਾਂ ਅਸੀਂ ਮੋਟਰ ਬੈਠੇ ਦੱਖਣ ਦਾ, ਹੁਣ ਪਛਵਾ ਆ ਗਈ।
ਪੱਛੋਂ ਮੁੜੇ ਹੋਈ ਆ।
ਜਦ ਤਾਂ ਇੱਕ ਲੱਤ ਬਾਹਰ ਖੜਾ ਤਾ।
ਪੱਛੋਂ ਦਾ ਜੋ ਮਰਜ਼ੀ ਮੀਂਹ ਤਾਂ ਪੈਣੀ ਪੈਣਾ।
ਲੱਤ ਮਾਰ ਖੜਾ ਤਾ।
ਨਹੀਂ ਪੈਂਦਾ ਨਹੀਂ ਮੀਂਹ।
ਚਾਹੇ ਤੇਰੀ ਪੱਛੋਂ, ਚਾਹੇ ਦੱਖਣ ਆਵੇ, ਚਾਹੇ ਉੱਤਰ ਆ ਜਾਵੇ।
ਪਤਾ ਨਹੀਂ ਦਿਖਾਉਂਦਾ ਨਹੀਂ ਹੈਗਾ।
ਐਂ ਵੀ ਦੇਖ ਲੈ ਕਿੱਥੇ ਦਾ ਲਾਇਆ ਪਿਆ, ਕਿਤੇ ਸਾਲਾ ਚੇਨਈ ਦਾ ਹੀ ਲਾਇਆ ਪਿਆ ਹੋਵੇ।
ਉਰੀ ਦਾ, ਚੇਨਈ ਦਾ।
ਹਾਂ, ਕਿਆ ਪਤਾ ਹੈ, 70% ਦੱਸਦਾ।
ਯਾਰ, ਜਿਹੜਾ ਮਰਜ਼ੀ ਹੈ, ਪੂਰਬ ਆ ਜਾਏ, ਪੱਛਮ, ਉੱਤਰ, ਦੱਖਣ, ਜਿਹੜਾ ਮਰਜ਼ੀ ਆ, ਮੀਂਹ ਤਾਂ
ਇਹਦਾ ਮੀਂਹ ਤੇ ਮੇਰੀ ਗੱਲ ਸੁਣ ਲੈ, ਸਭ ਕੁਝ ਫੇਲ ਹੋ ਜਾਂਦਾ ਫਿਰ, ਜਦ ਮਹਾਰਾਜ ਨੇ ਕਰਨਾ ਨਾ, ਸਭ ਕੁਝ ਫੇਲ ਹੈ।
ਲੈ, ਕਿੱਥੇ ਮੀਂਹ ਦਿਖਾ ਮੈਨੂੰ।
ਕਿਆ ਕਹਿੰਦਾ ਤੇਰੇ ਵਾਲਾ?
ਉਹ ਸੂਰਜ ਹੈ, ਸੂਰਜ।
ਰੋਪੜ ਦਾ।
ਹਾਂ, ਰੂਪਨਗਰ ਲਿਖਿਆ ਵਾ ਤੇ।
ਕਾਇ ਦਿਨ ਦਾ, ਕਾਇ ਦਿਨ ਦਾ ਦਿਖਾਉਂਦਾ?
ਅੱਜ ਦਾ।
ਹਾਂ।
ਠੀਕ ਆ।
ਹਾਂ।
ਕੱਲ ਦਾ।
ਹਾਂ।
ਪਰਸੋਂ ਦਾ, ਚੌਥੇ ਦਾ, ਪੰਜਵੇਂ ਦਾ, ਛੇਵੇਂ ਦਾ, ਸੱਤਵੇਂ ਦਾ, ਅੱਠਵੇਂ ਦਾ, ਨੌਵੇਂ, 10 ਦਿਨ ਦਾ ਦਿਖਾਉਂਦਾ।
ਸੂਰਜ।
ਸੂਰਜ ਹੀ ਹੈ।
ਲੈ।
ਤੈਨੂੰ ਕਿਹਨੇ ਕਹਿਤਾ ਮੀਂਹ ਪੈਣਾ ਵੈਸੇ?
ਯਾਰ, ਇੱਥੇ ਤਿੰਨ ਜਣਿਆਂ ਦਾ ਨੈਟ ਖੋਲਿਆ ਸਵੇਰੋਂ।
ਤਿੰਨ ਵਾਲੇ ਕੌਣ ਕੌਣ, ਨਾਮ ਬੋਲ।
ਉਹਨਾਂ ਦਾ ਉਹਨਾਂ ਦਾ ਦੇਖਣ ਦਾ ਵੀ ਕਿੱਥੇ ਦਾ ਭਰਿਆ ਹੋਇਆ।
ਬਿੰਦਰ। ਰਾਜਾ।
ਰਾਜਾ।
ਅੱਛਾ, ਤੇਰਾ ਉਹ ਮੀਤਾ।
ਮੀਤਾ।
ਹੈ ਨਹੀਂ ਮੀਂਹ, ਤੁਹਾਨੂੰ ਦੱਸਤਾ ਮੈਂ।
ਠੀਕ ਆ।
ਤਿੰਨ ਜਣਿਆਂ ਨੈਟ ਦੇਖਿਆ।
ਨੋਟ ਕਰ ਲੈਂਦੇ ਆਪਾਂ ਵੀ ਇਹਦੀ ਗਲਤ ਆ, ਉਹਦੀ ਗਲਤ।
ਦੇਖ ਲੈਂਦੇ ਆ ਹੁਣ।
ਕਦ ਮੀਂਹ ਪੈਣਾ ਕਹਿੰਦੇ?
ਉਹਦਾ ਪਰਸੋਂ, ਕੱਲ ਨੂੰ ਬੱਦਲ ਆ, ਪਰਸੋਂ ਨੂੰ ਕਹਿੰਦੇ ਮੀਂਹ ਆ 80%।
ਬਸ ਠੀਕ ਆ, ਕੱਲ ਨੂੰ ਦੇਖਦੇ
ਯਾਰ, ਨਹੀਂ।
ਅਸੀਂ ਕਹਿੰਦੇ ਨਾ ਪਵੇ ਹਲੇ, ਕੋਈ ਪਾਣੀ ਲਾਇਆ ਵਾ ਕਿਸੇ ਨੇ, ਕੁਛ ਕਰਿਆ ਪਿਆ।
ਅਸੀਂ ਕੁਛ ਨਹੀਂ ਕਹਿੰਦੇ, ਪੈਣਾ ਪਵੇ, ਨਹੀਂ ਪੈਣਾ ਆਵੇ।
ਯਾਰ ਗੱਗੇ, ਮੇਰੀ ਗੱਲ ਸੁਣ, ਅੱਜ ਟੈਂਪਰੇਚਰ ਦਿਨ ਦਾ 22 ਡਿਗਰੀ ਆ, ਠੀਕ ਆ? ਰਾਤ ਦਾ ਹੈਗਾ 6, ਠੀਕ ਆ? ਕੱਲ ਨੂੰ ਵੀ ਰਾਤ ਦਾ 6 ਆ, ਪਰਸੋਂ ਨੂੰ ਰਾਤ ਦਾ 8 ਹੈ, ਠੀਕ ਆ? ਉਹਦੇ ਬਾਅਦ ਫੇਰ 6 ਆ, ਫਿਰ 5 ਹੈ, 5 ਹੈ, 5 ਹੈ, 6।
ਪਰਸੋਂ ਨੂੰ 8 ਹੋ ਗਿਆ?
ਹੈ, ਹੈਂ? ਫੇਰ
ਪਊਗਾ ਮੀਂਹ ਫਿਰ ਮੈਨੂੰ ਲੱਗਦਾ।
ਹੈਂ? ਪਊਗਾ?
ਖੜ ਜਾ।
ਉਹ ਦੇਖਦਾ ਮੈਂ।
ਅੱਜ ਕਿੰਨੀ ਤਰੀਕ ਆ?
ਮੇਰਾ ਫੋਨ ਚੱਲਦਾ, ਮੈਂ
ਉਹ ਕਿੰਨੀ ਤਰੀਕ ਅੱਜ?
ਅੱਜ ਤਰੀਕ 7 ਆ।
7, 8, 9, 10, 11, 12, 13, 14, 15।
ਹਾਂ। ਹਾਂ।
16 ਤਰੀਕ ਨੂੰ 2 ਡਿਗਰੀ ਟੈਂਪਰੇਚਰ ਹੈ, ਉਦਣ ਮੀਂਹ ਪੈਣਾ ਰਾਤ ਦਾ।
ਕੋਰਾ ਲੱਗ ਗਿਆ ਪੈਣ, ਕੋਰਾ ਪੈਂਦਾ ਹੁਣ ਸਵੇਰੀਓਂ, ਸੁੱਕਾ ਵਸਾ ਕੋਰਾ ਪੈਂਦਾ, ਆਲੂ ਨੂੰ ਖਰਾਬ ਕਰਦਾ ਇਹ।
ਫਿਰ 2 ਡਿਗਰੀ ਟੈਂਪਰੇਚਰ, ਕਿੰਨੀ ਠੰਡ ਹੋਊਗੀ ਰਾਤ ਨੂੰ।
ਜਿੱਦਣ ਦਿਨ ਦਾ ਤਾਪਮਾਨ ਘਟਿਆ ਨਾ, ਉਦਣ ਦੇਖ, ਰਾਤ ਦਾ ਨਾ ਦੇਖ।
ਦਿਨ ਦਾ?
ਰਾਤ ਨੂੰ ਰੋਜ਼ ਘਟਦਾ, ਕੋਰਾ ਵੀ ਪੈਂਦਾ ਹੁਣ ਤਾਂ।
ਦਿਨ ਦਾ ਬਾਬੇ ਦੇਖ ਲੈ, ਅੱਜ 22 ਹੈ, ਕੱਲ੍ਹ ਨੂੰ 21 ਹੈ, ਉਹਤੇ ਬਾਅਦ 19 ਹੈ, 20 ਹੈ, 21 ਹੈ, 21 ਹੈ, 20 ਹੈ, 19 ਹੈ, 18 ਹੈ। ਜਿੱਦਣ ਆਹ ਮਾਈਨਸ 2 ਕਹਿ ਗਿਆ, ਜਿੱਦਣ 2 ਹੈ, ਉਦਣ 17 ਡਿਗਰੀ ਟੈਂਪਰੇਚਰ ਹੈ ਦਿਨ ਦਾ।
ਉਦਣ ਪੈ ਸਕਦਾ।
ਸ਼ਾਇਦ ਉਦਣ ਵੀ ਉਹ ਧੁੰਦ ਜੀ ਉਹ ਪੈ ਕੇ ਟੈਂਪਰੇਚਰ ਡਾਊਨ ਹੋ ਜਾਣਾ।
ਉਹ ਬਾਈ ਕੋਰਾ ਪੈ
ਯਾਰ, ਉੱਥੇ ਤੂੰ ਗੂਗਲ 'ਚ ਖੋਲ ਕੇ ਦੇਖ ਲੈ, ਤੈਨੂੰ ਲੱਗਣਾ ਪਤਾ ਜੇ ਮੀਂਹ ਦੱਸਿਆ ਹੋਇਆ ਪਾਰਟ।
ਹੈ ਨਹੀਂ ਯਾਰ, ਮੈਂ ਤੈਨੂੰ ਦੱਸਤਾ ਜਦ, ਮੇਰਾ ਨੈਟ ਕਦੇ ਝੂਠ ਨਹੀਂ ਬੋਲਦਾ।
ਜੇ ਬੋਲਦਾ ਸੀ ਬੰਨ੍ਹ ਲੈਣਾ, ਬੰਨ੍ਹ ਕੇ ਕੁੱਟਣਾ ਸੀ, ਐਂ ਦੇਖ
ਲਿਓ। ਜੇ ਨਾ ਪਿਆ ਫੇਰ ਦੱਸ।
ਯਾਰ ਜੇ ਦੇਖ ਤੁਸੀਂ ਰੋਕ ਲੂੰਗੇ, ਜੇ ਪੈਣਾ ਹੋਇਆ ਰੋਕ ਲੂੰਗੇ, ਨਹੀਂ ਪੈਣਾ ਤੁਸੀਂ ਪਾ ਦੂੰਗੇ। ਹੱਥ ਮਾ ਕੁਛ ਹੈ ਉਹ ਨਹੀਂ, ਮੈਂ ਜਾਬਾਂ ਦੇ ਪੇਟ ਕੇ ਕੋਈ ਫਾਇਦਾ ਨਹੀਂਗਾ।
ਜਾਬਾਂ ਤੁਹਾਨੂੰ ਕਹਿੰਦਾ।
ਹਾਂ, ਜੇ ਪੈ ਗਿਆ, ਕਿਹੜੇ ਕੱਖ ਨੂੰ ਪਾਣੀ ਲਾਇਆ, ਫਿਰ ਤਾਂ ਪੈ ਗਿਆ, ਪੈ ਗਿਆ।
ਜੋ ਤੈਨੂੰ ਚੱਕਤਾ ਗੰਨਾ ਸਾਰੀ ਆ ਟਾਲ ਪਰੇ।
ਕਿਆ ਰੇਟ?
ਟਾਲ ਇਹ ਪੈਂਦੇ ਪੱਲੇ ਪੁੱਲੇ ਕਿਆ?
ਬੂਟਾ ਦੇ ਲੱਗਿਆ ਸੋਹਣਾ ਚੱਲਿਆ। ਬੂਟਾ ਦੋਏ ਪਾਸੇ ਨੂੰ।
ਬੂਟਾ ਤਾਂ 2 ਸਾਲ ਦਾ ਹੋ ਗਿਆ, ਹੁਣ ਚੱਲਣਾ ਹੀ।
ਟਾਲ ਰੇਟ ਕਿਆ ਕਰਿਆ?
ਲੱਗਿਆ ਵਾ ਇਹਦੇ।
ਇਹ ਕਿੰਨੇ ਕਰਿਆ ਵਾ, 200 ਨੂੰ?
ਹਾਂ, ਪਤਾ ਨਹੀਂ, ਦੋਏ ਪਾਸੇ ਨੂੰ ਵਾਹੀ ਆ ਬੂਟਾ।
ਬਾਈ ਇੰਨਾ ਕੁ ਹੋਣਾ, 200-250 ਹੋਰ ਕਿੰਨੇ।
ਟਾਲ ਦਾ।
ਹੈਂ?
ਟਾਲ ਫਿਰ ਆਪ ਲੇਬਰ ਵਿੱਚ ਕਰੀ।
ਕਿਆ ਕਰਨਾ?
ਲੇਬਰ ਨਹੀਂ ਭੇਜੀ ਵੀ, ਮੈਂ ਕਹਿੰਦਾ।
ਮੈਂ ਕਿਆ ਕਹਿੰਦਾ?
ਉਹ ਤਾਂ ਲੇਬਰ ਦੇ ਪੈਸੇ ਤਾਂ
ਯਾਰ ਉਹਨੇ ਆ 60 ਰੁਪਏ ਲੇਬਰ ਦੇ, ਜੇ 200 ਨੂੰ 140 ਰੁਪਏ ਨੂੰ ਕਿਆ ਬਚਿਆ, 10
ਵਧੀਆ, ਤੂੰ ਬਾਬਾ ਖੇਤ ਵੇਲਾ ਕੇ ਬੂਟੇ ਵਾਲਾ ਤੇ ਹਾਲਾ ਰੁਪਈਆ ਨਾ ਪੱਲੇ
ਕਣਕ ਤਾਂ ਹੋ ਜਾਣੀ। ਸਾਲਾ ਉੱਪਰ ਗੰਨੇ ਦੇ ਆ ਗਏ ਤੇ।
ਹਾਂ, ਕਣਕ ਹੋ ਜਾਣੀ ਆ।
ਯਾਰ, ਮੈਂ ਤਾਂ ਦੇਖਿਆ ਬੂਟਿਆਂ 'ਚ ਗੰਨੇ ਇੱਕ ਸਾਰ ਰੱਖੇ ਬਾਅਦ।
ਬਾਈ, ਵੀ ਮੈਨੂੰ ਪਤਾ ਤੇ ਗੰਨੇ ਨਾ ਕਰਾਤੀ, ਨਾ ਕਣਕ ਕੋਈ ਹੋਇਆ, ਉੱਪਰ ਤੇ ਬਈਏ 100 ਰੁਪਏ ਮੰਗਿਆ। ਇਹਦਾ ਹੋਣੀ ਹੈ, ਜੇ ਤੈਨੂੰ ਰੁਪਈਆ ਚਾਹੇ ਤੂੰ ਚਾਹੇ ਘਾਟੇ ਚ ਆ, ਆਪਾਂ ਕੱਢ ਦੇ ਕਣਕ ਵੀ।
ਦੂਏ ਸਾਲ ਨੂੰ ਗੰਨਾ ਰੱਖੋ ਹੀ ਨਾ ਸਾਲਾ ਵਿੱਚ।
ਹਾਂ। ਉਹ ਜੀ ਨੇ ਕਰਦਾ ਖਰਚਾ ਕਰੇ ਫਿਰ ਐਂ ਪੱਟਣ ਨੂੰ।
ਕੁਛ ਨਾ ਕਰੋ, ਕੋਈ ਹੋਰ ਫਸਲ ਬੀਜ ਦੋ, ਕਣਕ ਬੀਜ ਦੋ, ਅਗੇਤਾ ਹੀ ਚੱਕ ਕੇ ਕਣਕ ਬੀਜ ਦੇ।
ਚੱਕਰ ਉੱਥੇ ਫੇਰ ਆ ਗਿਆ। ਆਪਾਂ ਗੰਨਾ ਕਾਹਤੇ ਲਾਉਂਦੇ ਬੂਟੇ ਚ? ਵੀ 2 ਸਾਲ ਖੜੂਗਾ, ਵੀ ਬੂਟੇ ਜਾਲ ਹੇਠ ਹੋਣੀ ਹੈਗੀ। ਪਰ ਜੇ ਜੜੇ ਵੱਢਤੀ ਫੇਰ ਪੰਗਾ ਤਾਂ ਫੇਰ ਉਹੀ ਪੈ ਗਿਆ।
ਬਾਬੇ ਠੀਕ ਆ।
ਪੰਗਾ ਤਾਂ ਉਹੀ ਪੈਂਦਾ ਫੇਰ।
ਗੰਨਾ ਹੁੰਦਾ ਨਹੀਂ ਸਾਲਾ।
ਚੱਕਰ ਤਾਂ ਉਹੀ ਪੈ ਗਿਆ ਫੇਰ।
2 ਸਾਲ ਗੰਨਾ ਚੱਲਦਾ।
ਹਾਂ, ਉਹੀ ਚੱਕਰ ਤਾਂ ਹੀ ਤਾਂ।
ਦੂਏ ਸਾਲ ਦੇ ਪੈਸੇ ਨਾ ਦੇਖੋ, ਜਿਹੜਾ ਹੋ ਗਿਆ, ਹੋ ਗਿਆ ਬਸ।
ਹੋ ਗਿਆ, ਹੋ ਗਿਆ। ਬੂਟਾ ਦੇਖੋ ਚੱਲਦਾ।
ਫੇਰ ਪੈਸਾ ਨਾ ਦੇਖੋ ਉਹਦਾ।
ਬੂਟਾ ਦੇਖੀ ਚੱਲਦਾ। ਚੱਲਦਾ। ਆਹੀ ਚੱਕਰ ਆ। ਹੋਰ ਕਾਹਦਾ?
ਉਹਨੂੰ ਹੋਲੇ ਆ ਦੇ, ਫਿਰ ਦੂਏ ਸਾਲ ਖੇਤ ਵਿਹਲਾ ਰੱਖ ਲਾਇਓ, ਬੌਲਾ ਨਹੀਂ ਹੈਗਾ ਤਾਂ।
ਆਹੋ, ਵਿਹਲਾ ਰੱਖਿਆ ਫਿਰ ਗੰਨੇ ਨੂੰ ਹੋ ਜਾਣਾ।
ਫਿਰ ਗੰਨਾ, ਜਿਹੜਾ ਗੰਨਾ ਮੇਰੀ ਹੁਣ, ਇੱਕ ਮਿੰਟ ਖੜ ਜਾ। ਹੁਣ ਮੇਰੀ ਸੁਣ ਲੈ ਗੱਲ, ਜੋ ਮਰਜ਼ੀ ਕਹੀ ਜਾਈਂ, ਚਾਹੇ ਰੁਪਈਆ 1 ਰੁਪਿਆ ਇਹਨੂੰ ਉੱਪਰ ਹੋਇਆ, ਘਾਟਾ ਨਹੀਂ ਪਿਆ ਹੋਊਗਾ ਇਹਨੂੰ।
ਬਚ ਜਾਣਾ।
ਬਚਿਆ ਹੋਊਗਾ, ਚਾਹੇ ਰੁਪਈਆ 2 ਬਚੇ ਹੁਣ, ਰੁਪਈਏ ਬਚੇ ਆ ਫਿਰ, ਨਾਲੇ ਬੂਟਾ ਵਧੀਆ ਹੋ ਗਿਆ, ਫਿਰ ਫਾਇਦਾ ਹੀ ਆ। ਜੇ ਗੰਨਾ ਪਟਾਉਣ ਦਾ ਜੜ੍ਹਾਂ ਪਾਉਣੀਆਂ ਪੈਣੀਆਂ ਤੈਨੂੰ, ਵਿੱਚੇ ਵੱਢ ਹੋਣਾ, ਸਾਲ ਦਾ ਬੂਟਾ ਤਾਂ।
ਇਹ ਤਾਂ 10 ਫੁੱਟ ਪਰ ਹੈ ਹੁਣ ਇਹ। 10 ਪਰ ਹੈ ਵੀਰ? ਹਾਂ, 10 ਪਰ ਹੈ, ਇੱਕ ਫਾਂਟ ਰੂਟਾਵੀਟਰ ਦੀ। 9-10 ਪਰ ਇਹਨੇ ਲਾਇਆ ਹੋਇਆ।
ਇਹਨੂੰ 28,000 ਰੁਪਈਆ ਬਚਿਆ।
ਫਿਰ ਕਿੰਨਾ ਫਾਇਦਾ ਘਾਟਾ?
ਕੱਢ ਕੇ ਲੇਬਰ ਦਾ।
ਸਭ ਕੱਢ ਕੇ ਚਾਹੇ
ਖੇਤ ਚੱਲ ਰੇਹ ਰੂ ਪਾਇਆ, ਬੂਟਿਆਂ 'ਚ ਪਾਇਆ।
ਕਿੰਨਾ ਕੁ ਐਸਾ ਕੁਇੰਟਲ ਆਇਆ
ਅੱਛਾ, ਹੁਣ ਆਏਂ ਸੁਣ, ਇਹਨੇ ਕਣਕ ਹੀ ਬੀਜ ਦੇਣੀ, ਟਾਈਮ ਕਿੰਨਾ ਪਿਆ ਕਣਕ ਨੂੰ?
ਕਣਕ ਤਾਂ ਹੁਣ ਬੀਜ ਹੋ ਜਾਣੀ।
ਹੁਣ ਜੇ ਮੰਨ ਲਾ ਮੈਂ ਹੁਣ ਗੰਨਾ ਖੜਾ ਰੱਖਿਆ, ਗਾਹਾਂ ਮਿਲ ਗਿਰਿਆ ਨਾ, ਮੈਂ ਇੱਧਰ ਜੋਗਾ ਨਾ
ਨਾ ਉੱਧਰ ਜੋਗਾ ਹੈ। ਉਹ ਗੱਲ
ਆ ਬਾਈ, ਬਹੁਤ ਫਾਇਦਾ ਜੇ ਬੰਦਾ ਐ ਵੇਚ ਦੇਵੇ ਟਾਲ ਪਰ, ਚਾਹੇ ਘਾਟੇ 'ਚ ਵੇਚੇ।
ਨਾ ਠੀਕ ਹੈ।
ਤੁਸੀਂ ਬੂਟੇ ਨੇ ਤੇ ਬੂਟਾ ਚੱਲਿਆ ਵਾ ਦੇਖੋ।
ਬੂਟਾ ਤਾਂ ਬਹੁਤ ਚੱਲਦਾ
ਜੇ ਸਾਲ ਹੀ ਕਹਾਣੀ ਫਿਰ ਤਾਂ ਉਹੀ ਕੰਮ ਹੋ ਜਾਣਾ, ਫਿਰ ਤਾਂ ਬੂਟਾ ਫਿਰ ਖੜ ਜਾਣਾ ਤੇ ਜਿਹੜਾ ਵੱਢੋਗੇ ਜੀ।
ਆਹੋ, ਦੂਏ ਸਾਲ ਜਿਹੜਾ ਹੋ ਗਿਆ, ਹੋ ਗਿਆ, ਬਸ ਟਾਲ ਵਾਲਾ ਕੰਮ ਰੱਖ।
ਹਾਂ, ਦੂਏ ਸਾਲ ਗੰਨਾ ਪੱਟ ਕੇ।
ਆਪਣੇ ਤਾਂ, ਹੈਲੋ, ਆਪਣੇ ਤਾਂ 85 ਹੈ, ਜਿਹੜਾ ਹੋਊਗਾ ਸਾਲਾ ਘਲਾੜ ਪਰ ਮਾਰਨਾ। ਠੀਕ ਨਹੀਂ ਗੱਲ?
2 ਸਾਲ ਗੰਨਾ ਬੀਜੋ। ਹਾਂ। ਗੰਨਾ ਪੱਟਿਆ, ਬੀਜ ਦੋ ਹਲਦੀ।
ਹਾਂ।
ਹਲਦੀ ਛੱਡੋ, 2 ਸਾਲ ਛੱਡੋ ਹਲਦੀ ਨੂੰ।
ਯਾਰ 18
ਬੂਟੇ ਤੇ ਬੂਟਾ, ਹਲਦੀ ਦੀ ਹਲਦੀ।
ਬੂਟੇ ਚ ਲਾ ਵੀ 85।
85 ਲਾਵੇ ਬੂਟਾ ਮਸਲਾ।
85 ਤਾਂ ਫਿਰ ਉਹ ਘੌਂਦਾ ਲਾਉਂਦਾ ਨਹੀਂ?
85 ਲਾੜੀ ਵੀ ਚੱਲ ਜਾਂਦਾ ਨਾ। ਹੈਂ?
ਘੌਂਦਾ ਲਾਉਂਦਾ ਕਿਹੜਾ ਆਉਂਦਾ ਗੰਨਾ?
18 ਵੀ ਠੀਕ ਹੈ।
ਘੌਂਦਾ 23 ਸਾਲ ਦਾ ਬੂਟਾ ਬੂਟੇ ਚ।
ਉਹ ਸਾਲਾ ਟਾਲ ਉਹ ਟਾਲ ਵਾਲੀ ਗੰਨਾ ਹੈ।
ਤੀਏ ਸਾਲ ਦਾ। ਪਰ ਚੱਲ ਜੋ ਮਰਜ਼ੀ ਆ, ਟਾਲ ਲਾ ਲਓ ਫਿਰ।
ਮਿੱਲ ਲੈਂਦਾ ਉਹਨੂੰ ਅਖੀਰ ਚ। ਲੈਂਦਾ ਹੈਗਾ ਮਿੱਲ।
ਆਪ ਗਿਆ ਠੀਕ ਹੈ। ਤੂੰ ਆ ਦੇਖ, ਤੀਏ ਸਾਲ ਦਾ ਗੰਨਾ ਦਿਖਾ ਕੇ ਲਿਆਉਂਦਾ ਤੈਨੂੰ ਗੰਨਾ ਕਿਹੋ ਜਿਹਾ।
ਆਹੋ, ਗੰਨਾ ਬਹੁਤ ਟੌਪ ਦਾ ਉਹਦਾ।
ਤੀਏ ਸਾਲ ਚ ਬੂਟਾ ਦੇਖ ਲੈ ਕਿਹੋ ਜਿਹੇ ਨਾਲ ਹੋਇਆ ਵਾ।
ਗੰਨਾ ਬਹੁਤ ਵਧੀਆ ਉਹਦਾ। ਬਾਕੀ ਦੇਖੋ, ਭੋਲੂ ਦਾ ਲੱਗਿਆ ਵਾ ਪਰਚੀ ਲੱਦਣ ਹੁਣ। ਰੇਹੜੀ ਦੀ ਪਰਚੀ ਆ ਉਹਦਾ ਬਾਉਂਡ। ਇਹਨੇ ਰੇਹੜੀ ਦਾ ਕਰਾ, ਪਰ ਵੀ ਰੇਹੜੀ ਦਾ ਹੀ ਚਾਹੀਦਾ ਹਨਾ। ਦੱਲੀ ਨੇ ਵੀ ਭਰੀ ਵੀ ਟਰੈਲੀ, ਦੱਲੀ ਨੇ ਵੀ ਲੈ ਕੇ ਜਾਣਾ ਹੁਣ ਅੱਜ ਕੱਲ੍ਹ ਮਾ। ਹੈਂ?
ਦੱਲੀ ਦੋ ਭਰੀ ਫਿਰਦਾ।
ਦੋ ਭਰਤੀ ਤੇਰੇ ਯਾਰ ਨੇ ਉਹਨੇ।
ਇੱਕ ਤਾਂ ਪਰਚੀ ਨਹੀਂ ਆਈ ਉਹਦੀ, ਅੱਜ ਆ ਗਈ ਹੋਣੀ ਮੈਨੂੰ ਲੱਗਦਾ।
ਜੋ ਮਰਜ਼ੀ ਆ।
ਵਿਹਲੇ ਕਰਕੇ।
ਟਰਾਲੇ ਦੋ ਭਰੀ ਫਿਰਦਾ ਅਗਲਾ, ਜੋ ਮਰਜ਼ੀ ਹੈ।
ਉਹ ਤਾਂ ਹੈ ਬਾਈ।
ਲੋਕਾਂ ਦੇ ਮਿਹਣੇ ਖਾ ਖਾ ਕੇ, ਰੇਹ ਪਵਾ ਕੇ ਤਾਂ ਫਿਰ ਬਰਸੀਨ ਘਰੇ ਲਿਆ।
ਪੰਮੇ ਨੇ ਪਤਾ ਨਹੀਂ ਵਾਢਾ ਲਾਇਆ, ਪਤਾ ਨਹੀਂ ਨਹੀਂ ਲਾਇਆ।
ਹਾਂ।
ਜਿੰਨੀ ਪੰਮੇ ਦਾ ਬਰਸੀਨ ਦਾ ਨਵਾਂ ਵੱਢ ਤਾ 4 ਦਿਨ ਮਾ।
ਪੰਮੇ, ਹਾਂ ਭਾਈ, ਦੇ ਜਵਾਬ।
ਹਾਂ, ਦੇ ਜਵਾਬ ਦੇ, ਦਿਖਾ, ਦੇਖ ਕੇ ਆਉਂਗਾ।
ਆ ਲੈ।
ਇਉਂ ਕਹੀ ਮੇਰਾ ਬਰਸੀਨ ਆਇਆ, ਸਾਡਾ ਬਰਸੀਨ ਮਾੜਾ।
ਕਿਆਰਾ ਖਾਲੀ ਕਰਤਾ ਕਿ ਕਿਆਰਾ? ਹਾਂ।
ਉਹ
ਕਿਆਰਾ ਖਾਲੀ ਕਰਤਾ ਕਿਆ ਮੈਂ?
ਮੈਂ ਕਿਆਰਾ ਖਾਲੀ ਕਰਤਾ, ਇੱਥੇ ਤਾਂ ਹੀ ਆ ਗਿਆ, ਇੱਥੇ ਤਾਂ ਹੁਣ ਆਹ ਮੋੜ ਲੈਣਾ ਏ। ਆਹ ਖੁੰਝਾ ਹੋ ਗਿਆ ਪੱਧਰਾ।
ਉਹ ਤਾਂ ਠੀਕ ਹੈ।
ਚੱਲੂਗਾ।
ਉਹ ਠੀਕ ਆ ਵੀ ਉਹ ਕਾਹਤੋਂ ਛੱਡ ਤਾ?
ਕਿਹੜਾ?
ਆਹ ਦੋ, ਆਹ ਛੱਡਿਆ ਪਿਆ।
ਉਹ ਯਾਰ ਇਹ ਵੱਢਦੀ ਆ।
ਆਹ ਛੱਡਿਆ ਪਿਆ।
ਇਹ ਵੱਢਦੇ ਕਰਮਜੀਤ ਰਾਹੀਂ। ਹਾਂ। ਦਾਤੀ ਨਾਲ।
ਅੱਛਾ।
ਹੁਣ ਦਾਤੀ ਨੂੰ ਫਿਰ ਮਾੜਾ ਮਾੜਾ ਤੈਨੂੰ ਪਤਾ ਵੀ ਉਹ ਬਰਕਤ ਨਹੀਂ ਹੁੰਦੀ ਉਹਦੀ। ਇਹਦੇ ਮੂਹਰੇ ਚਾਹੇ ਮਾੜਾ ਹੀ ਆ, ਚਾਹੇ ਤਕੜਾ ਹੀ ਆ, ਵੀ ਤੇ ਸਾਫ਼ ਕਰ ਦੇਣੀ ਜਾਣਾ।
ਮੈਂ ਕਿਹਾ ਅੱਜ ਇਹ ਚੰਗਾ, ਉਹ ਦੂਏ ਵਾਰ ਦੀ ਫਟਕਾਰ ਛੇਤੀ ਪੈਂਦੀ ਇਹਨੂੰ।
ਇਹਨੂੰ ਮੈਂ ਤਾਂ ਹੀ ਵੱਢਣ ਲੱਗਿਆ।
ਹਾਂ, ਫੁੱਟ
ਇਹਦੇ ਕਿਹੜਾ ਆਇਆ। ਹੁਣ ਵਾਢ ਛੇਤੀ ਹੋਊਗੀ ਇਹਦੀ, ਇਹਦੀ ਵਾਢ ਛੇਤੀ ਹੁੰਦੀ ਆ।
ਹਾਂ, ਬਹੁਤ ਛੇਤੀ ਹੁੰਦੀ ਆ।
ਇਹਦੀ ਵਾਢ
ਉੱਪਰ ਤੇ ਬਰਸੀਨ ਛੋਟਾ ਹੈ, ਜਿਹੜਾ ਬਰਸੀਨ ਬੜਾ ਹੋਵੇ ਦਾਤੀ ਕੇ ਫਿਰ ਤਾਂ ਚੱਲ ਮੈਂ ਮੰਨਦਾ ਵੱਢ ਵੱਢ ਲੈ।
ਹੋਰ ਕਿਆ?
ਤੇ ਵਧੀਆ ਹੁਣ ਤੂੰ ਨਾ ਵੱਢ ਫਟਾਫਟ ਵੱਢ ਦੇ।
ਹੋਰ ਕਿਆ?
ਦੂਈ ਵਾਢ ਦੇਖੀ ਉੱਠਦੀ।
ਇਹ ਨਾ ਮੈਂ ਹੁਣ ਆਹ ਕਿਆਰਾ ਇੱਥੇ ਤੇ ਮੰਨ ਕੇ ਚੱਲ ਤੂੰ ਹੁਣ ਇੱਥੇ ਹੀ ਛੱਡ ਦੇਣਾ ਇਹਨੂੰ। ਇੱਥੇ ਵੱਢ ਐਂ ਤੋਰਨਾ ਸਿੱਧਾ। ਇੱਧਰ ਐਂ ਪਿੱਛੇ ਨੂੰ ਚੱਲ ਜਾਣਾ। ਇੰਨੇ ਨੂੰ ਉਹ ਵੀ ਵੱਢ ਕੇ ਫੇਰ ਇਹਨੂੰ ਆਹ ਕਿਆਰਾ ਐਂ ਸਿੱਧਾ ਲੈ ਜਾਣਾ ਫਿਰ। ਇਹ ਰਾਹ ਫੇਰ ਬਾਅਦੋਂ ਵੱਢ ਦੇਣਾ, ਠੀਕ ਨਹੀਂ ਗੱਲ? ਆਹ ਖੁੰਝਾ ਦਾ ਪਹਿਲਾਂ ਪੱਧਰਾ ਕਰ ਦਵਾਂ ਸਾਰਾ ਹੀ ਆਹ। ਜੇ ਪਾਣੀ ਵੀ ਲੱਗਣਾ ਲਾਉਣਾ ਪੈਂਦਾ, ਫਿਰ ਪੱਧਰਾ ਜਾਊਗਾ ਪਾਣੀ ਐਨ, ਰੁਕਾਵਟ ਨਹੀਂ ਪਊਗੀ ਇੱਥੇ ਤਾਈਂ। ਹੁਣ ਤਾਂ ਪਾਣੀ ਲਾਇਆ ਵਾ, ਗਿੱਲਾ ਪਿਆ, ਠੀਕ ਨਹੀਂ? ਐਦਾਂ ਕਰੂੰਗਾ।
ਚੱਲ ਮਾਰ ਜ਼ੋਰ ਹੁਣ, ਕਾ ਦੇਖੀ ਜਾਂਦਾ।
ਜ਼ੋਰ ਮਾਰੂੰਗਾ ਹੁਣ। ਇਹ ਕਿਆ, ਉਹ ਕਹਿ ਰਿਹਾ ਮੈਂ ਵੱਢਣਾ ਪੈਣਾ ਮੈਨੂੰ।
ਆਹ ਇੰਨਾ ਕੁ ਵੱਢ ਲਾ, ਸਿੱਧਾ ਜਿਹਾ ਕਰ ਲੈ ਇਹਨੂੰ।
ਐ ਉਹਦੇ ਸਿਰ ਕਰ ਦਵਾਂ।
ਹਾਂ, ਦੂਏ ਕਿਆਰੀ ਸਿੱਧੀ ਜੇ ਮੈਂ ਕਰਕੇ ਫਿਰ ਦੂਏ ਕਿਆਰੀ ਵੱਢ ਜਾ।
ਆਹ ਬੜਾ ਹੈ ਤੈਨੂੰ, ਆਹ ਜ਼ਿਆਦਾ ਬੜਾ ਇੱਧਰ।
ਇਹ ਦਾਤੀ ਵਾਲੇ ਛੱਡਦੇ ਇਹ।
ਹੈਂ?
ਦਾਤੀ ਵਾਲੇ ਬੰਦੇ ਨੀ ਛੱਡਦੇ ਮੈਂ ਕਿਹਾ ਇਹ।
ਦਾਤੀ ਵਾਲਾ ਤਾਂ ਲੂਰ ਮੰਨਦਾ ਪਹਿਲਾਂ ਹੀ। ਆਹ ਦਾਤ ਨੂੰ ਲੋਟ ਹੈ ਬਸ ਇਹ। ਹੋ, ਦਾਤ ਨੂੰ ਸਭ ਤੇ ਲੋਟ ਹੈ। ਲੈ।
ਗੈਲ ਦੀ ਆ ਰੁੱਗ ਬਣੀ ਜਾਂਦਾ ਨਾਲੇ ਐਨ। ਐਂ ਸ਼ਾਮ ਹੁੰਦਾ। ਦਾਤ ਤਾਂ ਬਹੁਤ ਲੋਟ ਚੀਜ਼ ਹੈ, ਕਿੰਨਾ ਕਹਿ ਦੇ। ਇੱਕ ਤਾਂ ਬਰਕਤ ਛੇਤੀ ਹੁੰਦੀ ਹੈ। ਬਸ ਚਲਾਉਣੇ ਦਾ ਢੰਗ ਹੋਣਾ ਚਾਹੀਦਾ ਦਾਤ ਨੂੰ, ਫੇਰ ਗੱਲ ਬਣਦੀ ਹੈ। ਜੇ ਚਲਾਉਣੇ ਦਾ ਢੰਗ ਨਾ ਹੋਵੇ, ਫੇਰ ਦਾਤ ਵੀ ਬਿਸ ਦਿਖਾਈ ਦਿੰਦਾ।